ਮੇਰਾ ਹੀਰੇ ਵਰਗਾ ਪੁੱਤ ਇਹਨੇ ਡੈਣ ਨੇ ਮਾਰਤਾ। ਮੈਂ ਇਹਨੂੰ ਪੁੱਤ ਆਖਿਆ ਕਰਾਂ, ਮੈਂ ਮੇਰਾ ਪੁੱਤ ਆ, ਗੁਰਵਿੰਦਰ ਵੀ ਪੁੱਤ ਆ, ਤੂੰ ਵੀ ਮੇਰਾ ਪੁੱਤ ਆ, ਪਰ ਇਹਨੇ ਮੇਰਾ ਹੀਰੇ ਵਰਗਾ ਪੁੱਤ ਮਾਰਤਾ। ਅਸੀਂ ਇਸ ਮੰਗ ਕਰਦੇ ਆ ਉਹ ਫਾਂਸੀ ਦੀ ਸਜ਼ਾ ਹੋਵੇ।
ਦੋਵਾਂ ਨੇ ਰਲ ਕੇ ਮੇਰੇ ਪੁੱਤ ਨੂੰ ਕੁਛ ਖਵਾਤਾ, ਪਤਾ ਨਹੀਂ ਕਾਹਦੇ ਚ ਖਵਾਇਆ, ਕਾਹਦੇ ਇੱਕ ਮੁੰਡਾ ਪਤਾ ਨਹੀਂ
ਨਸ਼ਾ ਵੇਚਦਾ ਉਹ ਮੰਨੀ ਆ ਜੀ, ਨਸ਼ਾ ਗੋਲੀਆਂ ਪਾਈਆਂ ਨਸ਼ੇ ਦੀਆਂ। ਉਹ ਮੰਨੀ ਹੈ ਜੀ, ਕਹਿੰਦੀ ਮੈਂ 5 ਗੋਲੀਆਂ ਦਾ ਦਿੱਤੀਆਂ ਕੋਕ 'ਚ। ਜੋ ਮੈਂ ਗਵਾਹੀ ਡਟ ਕੇ ਦਿੰਨੀ, ਮੇਰਾ ਭਤੀਜਾ ਮਾਰਿਆ ਉਹਨੇ, ਖਸਮਾਂ ਨਾਲ ਰਲ ਕੇ ਮਾਰਿਆ।
ਅਸੀਂ ਦੋਨੇ ਨਾਲ ਬਰਾਬਰ ਖੜੇ ਆ, ਜਿੱਥੇ ਵੀ ਜਾਵਾਂਗੇ ਅਸੀਂ।
ਭਰਾ ਦਾ ਸਾਡਾ ਘਰ ਉੱਜੜ ਗਿਆ ਅੱਜ।
ਸਾਨੂੰ ਕੋਈ ਮਗਰ ਵੀ ਨਹੀਂ ਦੀਂਦਾ।
ਸਾਨੂੰ ਕੋਈ ਦੀਦਾ ਨਹੀਂ, ਅਸੀਂ ਕੀ ਕਰਾਂਗੇ?
ਕਿੰਨਾ ਚਿਰ ਹੋਇਆ ਸੀ ਵਿਆਹ ਨੂੰ ਮਾਤਾ?
2 ਸਾਲ ਹੋ ਗਏ ਪੂਰੇ ਨੰਬਰ 'ਚ। ਹਾਂਜੀ।
12 ਜਲ ਤੇ ਫੋਨ ਕੀਤਾ ਕਿ ਫੁੱਫੜ ਜੀ ਸੱਟਾਂ ਮਾਰ ਕੇ ਗੁਰਵਿੰਦਰ ਦੇ ਤੇ ਨਾਲ ਸਾਨੂੰ ਲੁੱਟ ਕੇ ਲੈ ਗਏ। 7 ਮਿੰਟਾਂ 'ਚ ਅਸੀਂ ਘਰੇ ਆ ਗਏ ਆ ਤੇ ਕੁੱਤੀ ਵੀ ਨਹੀਂ ਸਾਨੂੰ ਭੌਂਕੀ, ਕੁੱਤੀ ਨੇ ਵੀ ਦਵਾਈ ਪਾਈ ਵੀ ਸੀ, ਕੁੱਤੀ ਆਏ ਫਿਰੇ। ਸਣੇ ਉਹਦਾ ਪਿਓ ਤੇ ਦਾਦਾ ਚੁੱਪ ਘਰੇ ਬੈਠੇ ਸੀ, ਉਹ ਫਰੀਦਕੋਟੋਂ ਆ ਗਏ ਸੀ ਨਵੇਂ ਕਿਲੋ, ਕਿਉਂ ਨਾ ਪਹਿਲਾਂ ਸਾਨੂੰ ਫੋਨ ਕੀਤਾ? ਅਸੀਂ ਤਾਂ ਪਿੱਟਦੇ ਆ ਦੋਈ ਹੱਥੀਂ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਫਿਰ ਖੁਦ ਉਹਨੇ ਆਪ ਫੋਨ ਲਾਇਆ, ਆਪ ਲਾਗੇ ਇੰਨੀ ਗੱਲ ਕਿ ਗੁਰਵਿੰਦਰ ਡਿੱਗਿਆ ਪਿਆ ਤੇ ਫੁੱਫੜ ਜੀ ਛੇਤੀ ਆ ਜਾਂਦੇ ਵੀ ਸਾਨੂੰ ਲੁਟੇਰੇ ਪੈ ਗਏ। ਅਸੀਂ ਬਾਈ ਉਹਨੇ ਪਰ ਭੱਜ ਤੁਰੇ ਬਸ।
ਉਹ ਕਹਿੰਦੇ ਵੀ ਮੈਨੂੰ ਅੰਦਰ ਤਾੜਤਾ ਤੇ ਇਹਨੂੰ ਮਾਰ ਗਿਆ।
ਹਾਂਜੀ,
ਆਹ ਬਿਆਨ ਹੀ ਦਿੱਤੇ ਨਹੀਂ ਵੀ ਅੰਦਰ ਦਾੜਤਾ।
ਸਾਰਾ ਖਿਲਾਰ ਕੇ ਸਿਉਣਾ ਵੀ ਕਹਿੰਦੀ ਮੇਰੇ ਚੋਰ ਲੈ ਕੇ, ਸਿਉਣਾ ਵੀ ਸਾਡਾ ਲੈ ਗਏ।
ਤੇ ਮੈਂ ਕਿਹਾ ਤੇਰੇ ਗਲ 'ਚ ਚੈਨੀ ਕਿਉਂ ਨਾ ਲਾਈ? ਗਲ 'ਚ ਚੈਨੀ ਪਾਈ।
ਚੇਣੀ ਗਲ 'ਚ ਤਿੰਨਾਂ ਤੋਲੇ ਵਾਲੀ ਚੇਣੀ ਪਾਈ ਬੈਠੀ ਆ, ਤੇ ਉਹ ਨਾ ਤੇਰੀ ਲਾਹ ਕੇ ਲੈ ਕੇ ਗਏ।
ਪਿੰਡ ਸਾਰੇ 'ਚ ਪੁੱਛ ਲਓ, ਸਾਡਾ ਪਿੰਡ 'ਚ ਮੰਨਿਆ ਪਰਮੰਨਿਆ ਘਰ, ਕੋਈ ਸ਼ਰਾਬ ਨਾ ਕੋਈ ਨਸ਼ਾ ਸਾਡਾ ਬੱਚਾ ਨਹੀਂ ਸੀ ਕਰਦਾ। ਪੈਲੀ ਥਾਂ ਪੈਲੀ ਸੀ, ਘਰ ਦੀ ਥਾਂ ਘਰ ਸੀ। ਗੱਡੀ ਮੁੰਡਾ ਤਾਂ ਜਾਂਦਾ ਸੀ ਮੋਟਰਸਾਈਕਲ ਤੇ ਸ਼ਹਿਰ, ਉਹ ਗੱਡੀ ਤੇ ਜਾਂਦੀ ਸੀ। ਬਹੁਤ ਦੁਖੀ ਜਾਨ ਸੀ, ਵੇਖ ਕੇ ਅਸੀਂ ਕੋਲ ਜਾਂਦੀਆਂ ਸੀ ਵੀ ਸਾਡਾ ਹੀਰਾ ਲੋਚ ਜਾਂਦਾ ਧੁੱਪੇ, ਉਹ ਗੱਡੀ 'ਚ ਰਹਿੰਦੀ ਹੈ।
ਤਿੰਨ ਬੰਦੇ ਆਏ ਆ ਮੰਨ ਲਓ ਆਪਣੇ ਘਰੇ, ਇੱਕ ਬੰਦਾ ਦੱਸਦੀ ਹੈ, ਪੁਲਿਸ ਕੋਲੇ ਮੰਨੀ ਉਹ ਵੀ ਤਿੰਨ ਬੰਦੇ ਆ ਪਹਿਲਾਂ।
ਥੱਕ ਗਏ। ਜਿਹੜਾ ਬੰਦਾ ਆ ਕੇ ਰਾਤ ਨੂੰ ਮਾਰ ਕੇ ਗਏ ਆ ਬੱਲੂਆਣੇ ਪਿੰਡ ਤੋਂ, ਉਹ ਮੁੰਡਾ ਜਿਹੜਾ ਹੈਗਾ ਉਹ ਹਜੇ ਤੱਕ ਕੋਈ ਅਰੈਸਟ ਨਹੀਂ ਹੋਇਆ। ਤੇ ਪਿਓ ਨੂੰ ਲਿਆਏ ਸੀਗੇ, ਉਹ ਵੀ ਪੰਚਾਇਤ ਆਉਂਦੀ ਜਾਂ ਲੈ ਜਾਂਦੇ, ਛੱਡ ਜਾਂਦੇ, ਦੁਬਾਰਾ ਲਿਆਉਂਦੇ ਆ।
ਨੇ 4 ਦਿਨ ਬੀਤਣ ਤੇ ਵੀ ਹਾਲੇ ਤੱਕ ਗ੍ਰਿਫਤਾਰੀ ਨਹੀਂ ਪਾਈ।
ਮਾਂ ਪਿਓ ਨਾਲ ਪੁਲਿਸ ਪੂਰੀ ਇਨਵੋਲਵ ਆ। ਸਾਡੀ ਪ੍ਰਸ਼ਾਸਨ ਨੂੰ ਇਹ ਬੇਨਤੀ ਆ, ਤੁਰੰਤ DSP ਦੀ ਬਦਲੀ ਕਰਕੇ ਉੱਥੇ ਹੋਰ ਲਾਇਆ ਜਾਵੇ। ਉਹਨਾਂ ਦਾ ਰਿਸ਼ਤੇਦਾਰ ਆ ਉਹ,
ਜਿਹੜਾ ਫਰੀਦਕੋਟ DSP ਹੈ ਉਹਨਾਂ ਦਾ ਰਿਸ਼ਤੇਦਾਰ ਹੈ।
ਉਹਨਾਂ ਦਾ ਰਿਸ਼ਤੇਦਾਰ ਆ, ਉਹਨਾਂ ਦਾ ਰਿਸ਼ਤੇਦਾਰ ਆ। DSP ਦਾ ਮਾਮੇ ਦਾ ਮੁੰਡਾ ਉਹਨਾਂ ਦੇ ਨਾਲ ਫਿਰਦਾ, ਉਹ ਸਾਰੀ ਕਾਰਵਾਈ ਕਰਾ ਰਿਹਾ। ਅਸੀਂ ਅੱਜ ਮੈਂ ਬੋਲੀ ਜਾਂਦਾ, ਮੈਨੂੰ ਹੁਣ ਫੋਨ ਥਾਣੇ 'ਚ ਆਉਣੇ ਸ਼ੁਰੂ ਹੋ ਗਏ ਆ, ਠੀਕ ਹੈ ਕਿ ਨਹੀਂ? ਸ਼ਾਮ ਤਾਈਂ ਮੈਨੂੰ ਧਮਕੀਆਂ ਵੀ ਆ ਸਕਦੀਆਂ, ਮੈਂ ਬਿਲਕੁਲ ਨਹੀਂ ਡਰਦਾ, ਮੇਰੇ ਭਾਵੇਂ ਗੋਲੀ ਵੱਜੇ। ਇਹ ਸਾਦਾ ਪਰਿਵਾਰ ਸੀ, ਕੁੜੀ ਮਾਡਲਿੰਗ ਕਰਦੀ ਸੀ, ਡਰੱਗ ਸਪਲਾਇਰ ਸੀ, ਹੋ ਸਕਦਾ ਉਹ ਸੈਕਸ ਸਪਲਾਇਰ ਵੀ ਹੋਵੇ, ਤਾਂ ਉਹਦੇ ਨਾਲ ਇਹ ਸਾਰਾ ਪ੍ਰਸ਼ਾਸਨ ਖੜਾ, ਸਾਰੇ ਇਨਵੋਲਵ ਆ ਉਹਦੇ ਨਾਲ, ਪਹਿਲੇ ਅਟੈਚਮੈਂਟ ਪੁਲਿਸ ਵਾਲੇ ਹੋਣਗੇ।
ਲੈ ਕੇ ਨਾ ਆ ਸਕਦੇ ਹੁਣ ਜੇ ਪੁਲਿਸ ਨਾ ਕਰਦੀ ਹੁੰਦੀ, ਮੁੰਡੇ ਫੜ ਕੇ ਲਿਆ ਸਕਦੀ, ਕੁਛ ਕਰ ਸਕਦੇ ਆ। ਉਹਦਾ ਮਾਂ ਪਿਓ ਕੋ ਛੱਡਿਆ ਹੈ, ਮਾਂ ਪਿਓ ਕੋ ਛੱਡਿਆ ਉਹਦਾ, ਤੇ ਫੜ ਕੇ ਕਿਉਂ ਨਹੀਂ ਲਿਆਉਂਦੇ? ਕੁੜੀ ਤਾਂ ਹੈਗੀ ਹੈਗੀ, ਉਹ ਕਾਤਲ ਅਸਲ ਜਿਹੜੇ ਬਾਹਰ ਫਿਰਦੇ ਆ, ਕਿਉਂ ਨਹੀਂ ਫੜ ਕੇ ਲਿਆਉਂਦੇ ਉਹਨਾਂ ਨੂੰ?
ਜਿਨ੍ਹਾਂ ਨਾਲ ਮਿਲ ਕੇ ਉਹ ਕੁੜੀ ਨੇ ਕਤਲ ਕੀਤਾ, ਉਹ ਹਜੇ ਖੁੱਲ੍ਹੇਆਮ ਫਿਰਦੇ ਆ।
ਖੁੱਲੇ ਫੁੱਲੇ ਫਿਰਦੇ ਆ ਜੀ।
ਭਾਵੇਂ ਇੱਕ ਮਹੀਨਾ ਧਰਨਾ ਲਾਉਣਾ ਪੈ ਜੇ ਜਾਂ ਜਿੰਨਾ ਚਿਰ ਮਰਜ਼ੀ ਲਾਉਣਾ ਪੈ ਜੇ, ਅਸੀਂ ਲਾਸ਼ ਦਾ ਸੰਸਕਾਰ ਨਹੀਂ ਕਰਦੇ। ਸਾਡੀ ਉਹ ਮਿੱਟੀ ਆ। ਸਾਡਾ ਮੁੰਡਾ ਹੁਣ ਗਲੇ ਮਰ ਜੇ, ਕੁਛ ਹੋ ਜੇ, ਸਾਡੇ ਨੂੰ ਗਿਆ ਉਹ।
ਛੇਤੀ ਤੋਂ ਛੇਤੀ ਜਿਹੜੇ ਆਪਣੇ ਹੈਗੇ ਜ਼ਿੰਮੇਵਾਰ ਲੋਕ ਹੈ ਇਹ, ਉਹਨਾਂ ਨੂੰ ਫੜਿਆ ਜਾਵੇ, ਨਹੀਂ ਤਾਂ ਸਾਡਾ ਸਾਰਾ ਪਿੰਡ ਇੱਕ ਮੋਰੀ ਲੰਘੂਗਾ, ਬੱਚਾ ਬੱਚਾ। ਅਸੀਂ ਜਿੱਥੇ ਵੀ ਜਾਣਾ ਪਿਆ, ਕੋਈ ਸੜਕ ਜਾਮ ਕਰਨੀ ਪਈ, ਕੋਈ SSP ਦਫ਼ਤਰ ਘੇਰਨਾ ਪਿਆ, ਅਸੀਂ ਘੇਰਾਂਗੇ। ਸਾਰਾ ਪਿੰਡ ਇਹਨਾਂ ਦੇ ਨਾਲ ਹੈ। ਇਦੋਂ ਮਾੜੀ ਗੱਲ ਕਿਤੇ ਹੋ ਹੀ ਨਹੀਂ ਸਕਦੀ।
ਸਾਨੂੰ ਕੀ ਲੋੜ ਸੀ ਬਾਹਰ ਜਾਣ ਦੀ, ਅਸੀਂ ਆਪਦਾ ਇੱਥੇ ਰਹਿੰਦੇ ਮੌਜ ਨਾਲ।
ਉਸੇ ਨੇ ਭੇਜਿਆ ਵੀ ਤੁਸੀਂ ਜਾਓ, ਉਸੇ ਨੇ ਭੇਜਿਆ ਵੀ ਤੁਸੀਂ ਜਾਓ, ਅਸੀਂ ਸ਼ੇਰ ਪੁੱਤ ਹੈਗੇ ਆ ਘਰੇ। ਮੇਰੇ ਭਤੀਜੇ ਨੂੰ ਮਾਰ ਕੇ ਤੇ ਬਹਿ ਗਈ ਤੇ ਮੈਂ ਕਿਹਾ ਤੇਰੇ ਨਾ ਸੱਟਾਂ ਮਾਰੀਆਂ? ਕਹਿੰਦੀ ਮੈਨੂੰ ਕੁੰਡੀ ਲਾਤੀ। ਮੈਂ ਕਿਹਾ ਵੀ ਤੇਰੀ ਫਿਰ ਕੁੰਡੀ ਖੋਲੀ ਕਿਹਨੇ? ਕਹਿੰਦੀ ਮੈਨੂੰ ਖੋਲ ਕੇ ਜਾਣ ਲੱਗੇ ਲੁੱਟ ਕੇ ਲੈ ਗਏ। ਤੇ ਮੈਂ ਕਿਹਾ ਤੇਰੀ ਚੈਨੀ ਨਾ ਲਾਈ ਗਲ ਵਾਲੀ, ਉਹ ਕਿਵੇਂ ਰਹਿ ਗਈ?
ਇੱਕ ਜ਼ਰੂਰ ਦੱਸਿਓ ਕੀ ਕਹਾਣੀ ਕੀ ਬਣਾਈ ਹੈ ਜਦੋਂ ਇਹ ਸਾਰੀ ਘਟਨਾ ਤੇ ਕਹਾਣੀ ਕੀ?
ਕਹਾਣੀ ਤਾਂ ਜੀ ਮੈਂ ਸਾਨੂੰ ਗਿਆ 12:40 ਤੇ ਫੋਨ ਰਾਤ ਦਾ।
ਦਿਨ ਦੇ 12 ਚਲੀ ਕਿ ਰਾਤ?
ਨਹੀਂ ਜੀ, ਰਾਤ ਦੇ। ਅਸੀਂ ਨਵੇਂ ਕਿਲੇ ਤੋਂ ਆਏ ਆ। ਮੈਂ ਗੁਰਵਿੰਦਰ ਦੀ ਭੂਆ ਜੀ ਆ ਵੱਡੇ ਤੇ ਇਹ ਫੁੱਫੜ ਜੀ ਆ। 12:40 ਤੇ ਫੋਨ ਕੀਤਾ ਕਿ ਫੁੱਫੜ ਜੀ ਸੱਟਾਂ ਮਾਰ ਕੇ ਗੁਰਵਿੰਦਰ ਦੇ ਤੇ ਨਾਲ ਸਾਨੂੰ ਲੁੱਟ ਕੇ ਲੈ ਗਏ। ਤੇ ਮੈਂ ਅਸੀਂ ਤਾਂ ਉਦੋਂ ਉੱਠ ਕੇ 7 ਮਿੰਟਾਂ 'ਚ ਅਸੀਂ ਘਰੇ ਆ ਗਏ ਆ। ਤੇ ਕੁੱਤੀ ਵੀ ਨਹੀਂ ਸਾਨੂੰ ਭੌਂਕੀ, ਕੁੱਤੀ ਨੇ ਵੀ ਦਵਾਈ ਪਾਈ ਵੀ ਸੀ, ਕੁੱਤੀ ਆਏ ਫਿਰੇ।
ਪੋਲ ਕੁੱਤੀ ਨੇ ਬੰਦੇ ਨੂੰ ਭੌਂਕਦੀ ਆ ਬਹੁਤ ਜ਼ਿਆਦਾ। ਕੁੱਤੀ ਬਾਹਰ 'ਚ ਫਿਰਦੀ ਸੀਗੀ ਤੇ ਜਦੋਂ ਅਸੀਂ ਆਏ ਤੇ ਕੁੱਤੀ ਨੇ ਚੂੰ ਨਹੀਂ ਕੀਤੀ ਗੀ। ਤੇ ਸਾਡੇ ਜਦੋਂ ਅਸੀਂ ਕੋਠੇ ਚੜੇ, ਦਾਦਾ ਤੇ ਪਿਓ ਕੋਠੇ ਸੀ ਤੇ ਮੌਜ ਨਾਲ ਬਸ ਐਂ ਸੁੰਨ ਵੱਟੀ ਬਣੀ ਬੈਠੀ ਸੀਗੀ। ਤੇ ਜਦੋਂ ਅਸੀਂ ਆ ਕੇ ਵੇਖਿਆ ਤੇ ਕੁੱਤੀ ਉੱਤੇ ਚੜ ਗਈ ਤੇ ਕੁੱਤੀ ਐ ਉੱਤੇ ਗਵਿੰਦਰ ਦੇ ਕੱਲੀ ਨਿੱਕਰ ਦੇ ਵਿੱਚ ਸੀਗਾ ਨੰਗਾ, ਸਿਰਫ ਇੱਕ ਕੁੜਤਾ ਹੈ ਨਹੀਂ ਸੀ, ਕੋਈ ਪਜਾਮਾ ਨਹੀਂ ਸੀਗਾ, ਨਿੱਕਰ ਤੇ ਬਲੈਣ ਪਾਟੀ ਵੀ ਸੀ, ਕੱਲਾ ਗੋਡਾ ਇੱਕ ਇਸ ਤਰ੍ਹਾਂ ਖੜਾ ਸੀ ਉਹਦਾ ਤੇ ਲੰਮਾ ਪਿਆ ਸੀ। ਸਾਨੂੰ ਕੋਈ ਨਿਸ਼ਾਨ ਨਹੀਂ ਮਿਲਿਆ ਤੇ ਕੋਈ ਉੱਤੇ ਤੇ ਕੋਈ ਕੱਪੜਾ ਨਹੀਂ ਪਾਇਆ ਸੀ ਵਿਚਾਰੇ ਦੇ। ਤੇ ਬਹੁਤ ਹੀ ਜ਼ਿਆਦਾ ਦਾਦਾ ਤੇ ਪਿਓ ਆਏ ਫਿਰਦੇ ਸੀ ਤੇ ਉਹਨਾਂ ਨੂੰ ਕੋਈ ਇੰਜ ਵੀ ਨਹੀਂ ਉਹਨਾਂ ਤੇ ਆ ਰਹੀ ਸੀ। ਜਿਵੇਂ ਕਿ ਮੈਂ ਮੇਰੇ ਆਹ ਵਾਰਡ ਨਵੇਂ ਕਿਲਾ 5-4 ਕਿਲੋਮੀਟਰ ਦੀ ਆ, ਫੋਨ ਉਹਨੇ ਆਪਦੇ ਮਾਂ ਪਿਓ ਨੂੰ ਤੇ ਦਾਦਿਆਂ ਨੂੰ ਪਹਿਲਾਂ ਸੱਠ ਆ ਗਏ ਆ। ਉਸ ਤੋਂ ਬਾਅਦ ਅਸੀਂ ਮਿੰਟੋ ਮਿੰਟ ਜਦੋਂ ਉਹਨੂੰ ਪਤਾ ਫੋਨ ਮੈਂ ਜਦ ਚੱਕਿਆ ਤੇ ਮਿੰਟੋ ਮਿੰਟ ਅਸੀਂ ਤੁਰ ਕੇ ਜਦੋਂ ਭੱਜ ਕੇ ਆ ਗਏ, 7 ਮਿੰਟਾਂ 'ਚ ਅਸੀਂ ਪਹੁੰਚ ਗਏ ਆ। ਤੇ ਬਹੁਤ ਕੁੱਤੀ ਨੂੰ ਮੈਂ ਪੱਟ ਪੱਟ ਕੇ ਲਾਇਆ ਉੱਤੋਂ ਵੀ ਕਿ ਜਿਵੇਂ ਕੁੱਤੀ ਨੂੰ ਵੀ ਇੰਨਾ ਵੀ ਇੱਕ ਜਾਨਵਰ ਨੂੰ ਵੀ ਬੰਦੇ ਦਾ, ਇਨਸਾਨ ਦਾ ਤੇ ਮਾਲਕ ਦਾ ਬਹੁਤ ਵੱਡਾ ਇੱਕ ਮੋਹ ਸੀ ਵੀ ਮੇਰਾ ਮਾਲਕ ਉੱਠ ਨਹੀਂ ਰਿਹਾ ਗਾ। ਤੇ ਦੇਖ ਲਓ ਇਹ ਹਾਲਾਤ।
ਮੁੰਡਾ ਨਾਲ ਆਇਆ ਸੀ, ਉਹ ਦੋਵਾਂ ਨੇ ਰਲ ਕੇ ਮੇਰੇ ਪੁੱਤ ਨੂੰ ਕੁਛ ਖਵਾਤਾ, ਪਤਾ ਨਹੀਂ ਕਾਹਦੇ ਚ ਖਵਾਇਆ, ਕਾਹਦੇ ਇੱਕ ਮੁੰਡਾ ਪਤਾ ਨਹੀਂ
ਗੋਲੀਆਂ ਪਾਈਆਂ ਨਸ਼ੇ ਦੀਆਂ। ਉਹ ਮੰਨੀ ਹੈ ਜੀ, ਕਹਿੰਦੀ ਮੈਂ 5 ਗੋਲੀਆਂ ਦਿੱਤੀਆਂ ਕੋਕ 'ਚ।
5 ਗੋਲੀਆਂ ਦਿੱਤੀਆਂ।
ਹਾਂਜੀ। ਫਿਰ ਉਹ ਪੌੜੀਆਂ ਚੜਿਆ ਜਾਨ ਬਚਾਉਣ ਮਾਰਾ ਵੀ ਉਹਦੇ ਮਗਰ ਪੈ ਗਏ ਬੰਦੇ। ਮੈਂ ਕਿਹਾ ਤੈਨੂੰ ਫਿਰ ਬੰਦੇ ਆਇਆਂ ਦਾ ਗੇਟ ਕਿਹਨੇ ਖੋਲਿਆ? ਕਹਿੰਦੀ ਗੇਟ ਗੁਰਵਿੰਦਰ ਨੇ ਖੋਲਿਆ ਭੂਆ ਜੀ, ਮੈਂ ਸੁੱਤੀ ਪਈ ਸੀ। ਤੇ ਫਿਰ ਮੈਂ ਕਿੰਨੇ ਜਣੇ ਸੀ? ਕਹਿੰਦੀ ਕਿ ਭੂਆ ਜੀ 3-4 ਜਣੇ ਸੀ। ਮੈਂ ਕਿਹਾ ਤੂੰ ਪਛਾਣੇਂਗੀ ਕਿਹੜੇ ਬੰਦੇ ਸੀ? ਕਹਿੰਦੀ ਨਹੀਂ, ਮੈਂ ਐ ਨਹੀਂ ਪਛਾਣ ਕਰਦੀ, ਮੈਨੂੰ ਤਾਂ ਜਦੋਂ ਕੁੰਡੀ ਲਾਤੀ।
ਝੂਠ ਬਹੁਤ ਬੋਲਿਆ ਜੀ, ਝੂਠ ਬਹੁਤ। ਉਹਦੇ ਮੂੰਹ ਅੱਖ ਚੋਂ ਇੰਜ ਨਹੀਂ ਸੀ ਆ ਰਹੀ, ਉਸੇ ਨੇ ਕਾਰਾ ਕਰਵਾਇਆ। ਸਣੇ ਉਹਦਾ ਪਿਓ ਤੇ ਦਾਦਾ ਚੁੱਪ ਕਰੇ ਬੈਠੇ ਸੀ। ਉਹ ਫਰੀਦਕੋਟੋਂ ਆ ਗਿਆ ਸੀ ਨਵੇਂ ਕਿਲੋ, ਕਿਉਂ ਨਾ ਪਹਿਲਾਂ ਸਾਨੂੰ ਫੋਨ ਕੀਤਾ? ਅਸੀਂ ਤਾਂ ਪਿੱਟਦੇ ਆ ਦੋਵੇਂ ਹੱਥੀਂ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਆਪ ਫੋਨ ਲਾਇਆ, ਆਪ ਲਾਗੇ ਇੰਨੀ ਗੱਲ ਕਿ ਗੁਰਵਿੰਦਰ ਡਿੱਗਿਆ ਪਿਆ ਤੇ ਫੁੱਫੜ ਜੀ ਛੇਤੀ ਆ ਜਾਓ ਤੇ ਵੀ ਸਾਨੂੰ ਲੁਟੇਰੇ ਪੈ ਗਏ ਆ। ਅਸੀਂ ਬਾਈ ਉਹਨੇ ਪਰ ਭੱਜ ਤੁਰੇ ਬਸ।
ਉਹ ਕਹਿੰਦੇ ਵੀ ਮੈਨੂੰ ਅੰਦਰ ਤਾੜਤਾ ਤੇ ਇਹਨੂੰ ਮਾਰ ਗਏ।
ਆਹ ਬਿਆਨ ਹੀ ਦਿੱਤੇ ਨਹੀਂ ਵੀ ਅੰਦਰ ਮੈਂ ਦਾੜਤਾ, ਕਿਤੇ ਆਂਦੀ ਮੇਰੇ ਬਾਹਰ ਕੇ ਜਾਣਾ ਖੜ ਗਿਆ ਤੇ ਬਸ ਵੀ ਉਹਨੂੰ ਆਦਾ ਖਲਾਰਾ ਪਾਇਆ ਸੀ ਦੋ ਕਮਰਿਆਂ ਦੇ ਵਿੱਚ ਸਮਾਨ
ਫੜਾ ਕੇ ਗਏ ਸੀ। ਕੁਛ ਦਾ ਸੀ ਆਪਣੇ ਲੋਕਰ ਚ ਕਰਾ ਗਏ ਸੀ, ਕੁਛ ਮੈਂ ਕਿਹਾ ਚੱਲ ਮਗਰੋਂ ਪਾਉਣਾ ਹੁੰਦਾ ਬੱਚਿਆਂ ਨੇ।
ਸੋਨਾ ਲੈ ਗਏ।
ਸਾਰਾ ਖਿਲਾਰ ਕੇ ਸਿਉਣਾ ਵੀ ਕਹਿੰਦੀ ਮੇਰੇ ਚੋਰ ਲੈ ਕੇ, ਸਿਉਣਾ ਵੀ ਸਾਡਾ ਲੈ ਗਏ।
ਤੇ ਮੈਂ ਕਿਹਾ ਤੇਰੇ ਗਲ ਵਿੱਚ ਚੈਨੀ ਕਿਉਂ ਨਾ ਲਾਈ?
ਚੇਣੀ ਤੋਲੇ ਵਾਲੀ ਚੇਣੀ ਪਾਈ ਬੈਠੀ ਆ ਤੇ ਉਹ ਨਾ ਤੇਰੀ ਲਾ ਕੇ ਲੈ ਕੇ ਗਏ।
ਗਲ 'ਚ ਚੈਨੀ ਤੇ ਆਂਦੀ
ਕੰਨਾਂ ਵਾਲੇ ਨੇ ਤੇਰੇ ਲਾ ਕੇ ਗਏ, ਉਹੀ ਸਿਉਣਾ ਲੈ ਕੇ ਗਏ ਡੱਬੀਆਂ ਵਾਲੇ।
ਸਾਡੇ ਨਾਲ ਉਹਨੇ ਚਲਾਕੀ ਕੀਤੀ ਹੈ।
ਕਿ ਭੂਆ ਨੇ ਦੀ ਨੇ ਵੀ ਤੇਰੇ ਸੱਟ ਕਿਉਂ ਨਹੀਂ ਕੋਈ ਵੱਜੀ? ਨਹੀਂ ਆਪਾਂ ਉਹਦੇ ਬੰਦੇ ਦੀ ਖਾਤਰ ਮਰਨ ਤੱਕ ਜਾਂਦੇ ਆ ਵੀ ਔਰਤ ਬੰਦੇ ਦੀ ਖਾਤਰ ਮੋਚਰ, ਤੇ ਉਹਨੇ ਕੋਈ ਇਹਦੇ ਵਾਸਤੇ ਕੋਈ ਝਰੀਟ ਵੀ ਨਹੀਂ ਵੱਜੀਗੀ। ਸਾਨੂੰ ਕੋਈ ਸੱਟ ਦਾ ਪਤਾ ਨਹੀਂ, ਬਾਅਦ ਚ ਪਤਾ ਲੱਗਾ ਵੀ ਉਹਦਾ ਮਣਕਾ ਵੀ ਟੁੱਟਿਆ ਮਹਿਸੂਸ ਹੋਇਆ, ਸਾਨੂੰ ਪਤਾ ਲੱਗਾ।
ਮੈਂ ਮੁੰਡੇ ਦੇ ਉੱਤੇ ਡਿੱਗੀ, ਮੈਨੂੰ ਆਂਦਾ ਭੈਣ ਜੀ ਪਾਸੇ ਹੋ ਜਾਓ, ਤੁਹਾਡੇ ਫਿੰਗਰ ਆ ਜਾਣਗੇ। ਮੈਂ ਕਿਹਾ ਆਉਣ ਦੇ, ਮੈਨੂੰ ਭਾਵੇਂ ਸਜ਼ਾ ਹੋ ਜਾ, ਮੈਂ ਆਪਦੇ ਭਤੀਜੇ ਦਾ ਇਨਸਾਫ ਦਵਾਉਂਗੀ। ਮੈਂ ਭੂਆ ਜਿੱਥੇ ਮਰਜ਼ੀ ਮੈਨੂੰ ਲੈ ਜਾਓ, ਮੈਂ ਗਵਾਹੀ ਡਟ ਕੇ ਦਿੰਨੀ, ਮੇਰਾ ਭਤੀਜਾ ਮਾਰਿਆ ਉਹਨੇ, ਖਸਮਾਂ ਨਾਲ ਰਲ ਕੇ ਮਾਰਿਆ।
ਅਸੀਂ ਪੂਰੀ ਇਨਸਾਫ ਲਈ ਆਪਦਾ ਜ਼ੋਰ ਲਾਵਾਂਗੇ, ਆਪਦਾ ਮਗਰ ਲਾ ਕੇ।
ਮਿਲਣਾ ਚਾਹੀਦਾ ਮੇਰੇ ਭਤੀਜੇ ਦਾ। ਮੇਰਾ ਸਾਡਾ ਹੀਰਾ ਸੀ, ਮੇਰਾ ਭਰਾ ਗਊ ਸੀ, ਮੇਰਾ ਭਤੀਜਾ ਹੀਰਾ ਸੀ, ਸਾਡੇ ਨਾਲ ਉਹਨੇ ਧੱਕਾ ਬਹੁਤ ਕੀਤਾ ਜੀ।
ਨਸ਼ਾ ਨਹੀਂ ਜਮਾਂ ਨਸ਼ਾ ਸਾਡੇ ਘਰੇ ਬਾਈ, ਕੋਈ ਸਾਡਾ ਮੁੰਡਾ ਨਸ਼ਾ ਡੱਕੇ ਭਰਦਾ। ਸਾਡੇ ਪਿੰਡ ਸਾਰੇ ਜੇ ਪੁੱਛ ਲਓ, ਸਾਡਾ ਪਿੰਡ ਚੋਂ ਮੰਨਿਆ ਪਰਮੰਨਿਆ ਘਰ, ਕੋਈ ਸ਼ਰਾਬ ਨਾ ਕੋਈ ਨਸ਼ਾ ਸਾਡਾ ਬੱਚਾ ਨਹੀਂ ਸੀ ਕਰਦਾ। ਪੈਲੀ ਥਾਂ ਪੈਲੀ ਸੀ, ਘਰ ਦੀ ਥਾਂ ਘਰ ਸੀ। ਮੇਰਾ ਭਰਾ ਜਾਣ ਲੱਗਿਆ, ਉਹਨੂੰ ਗੱਡੀ ਸਿਖਾ ਗਿਆ ਵੀ ਲੈ ਪੁੱਤ ਤੂੰ ਗੱਡੀ ਤੇ ਆਪਦਾ ਖੁੱਲੀ ਹੋ ਗਈ ਜਮਾਂ ਗੱਡੀ। ਮੁੰਡਾ ਤਾਂ ਜਾਂਦਾ ਸੀ ਮੋਟਰਸਾਈਕਲ ਤੇ ਸ਼ਹਿਰ, ਉਹ ਗੱਡੀ ਤੇ ਜਾਂਦੀ ਸੀ। ਬਹੁਤ ਦੁਖੀ ਜਾਨ ਸੀ, ਵੇਖ ਕੇ ਅਸੀਂ ਕੋਲ ਜਾਂਦੀਆਂ ਸੀ ਵੀ ਸਾਡਾ ਹੀਰਾ ਲੋਚ ਜਾਂਦਾ ਧੁੱਪੇ, ਉਹ ਗੱਡੀ 'ਚ ਰਹਿੰਦੀ ਹੈ। ਬਹੁਤ ਢਿੱਡ ਮੱਚਦਾ ਸੀ।
ਸਾਨੂੰ ਤਾਂ ਜੀ ਇਨਸਾਫ ਮਿਲਣਾ ਚਾਹੀਦਾ ਮੇਰੇ ਭਰਾ ਦਾ। ਸਾਡਾ ਘਰ ਉੱਜੜ ਗਿਆ ਅੱਜ।
ਸਾਨੂੰ ਕੋਈ ਮਗਰ ਵੀ ਨਹੀਂ ਦੀਂਦਾ।
ਸਾਨੂੰ ਕੁਛ ਦੀਂਦਾ ਨਹੀਂ, ਅਸੀਂ ਕੀ ਕਰਾਂਗੇ?
ਪਰ ਕੋਈ ਲੀੜਾ ਲੱਤਾ ਨਹੀਂ, ਕਦੇ ਨੰਗਾ ਪਿਆ ਸੀਗਾ, ਕਦੇ ਨੀਕਰ 'ਚ ਸ਼ਰਟ ਸ਼ੁਰਟ ਕੋਈ ਨਹੀਂ।
ਮੇਰਾ ਭਤੀਜਾ ਇੰਨੇ ਕਰੋੜਾਂ ਦਾ ਮਾਲਕ ਨੰਗਾ ਹੋਇਆ।
ਜੀ ਜੀ। ਅੱਛਾ, ਇੱਕ ਤੁਸੀਂ ਕਦੋਂ ਗਏ ਸੀ ਵਿਦੇਸ਼ ਜੀ?
ਅਸੀਂ ਮਾਰਚ 'ਚ ਗਏ ਸੀਗੇ ਜੀ।
ਇਸੇ ਮਾਰਚ?
ਹਾਂਜੀ।
ਯਾਨੀ ਕਿ 8-9 ਮਹੀਨੇ ਹੋਏ।
ਹਾਂਜੀ ਹਾਂਜੀ, ਸਾਡੀ ਬੇਟੀ ਆ ਉੱਥੇ।
ਕੇ ਆਈ, ਭੈਣ ਨਾਲ ਗਈ ਆ, ਉਹਦਾ ਪਿਓ ਗਿਆ ਨਾਲ। ਵਧੀਆ ਸਾਨੂੰ ਚੜਾ ਕੇ ਆਏ ਅੰਮ੍ਰਿਤਸਰ, ਅਸੀਂ ਚੱਲ ਗਏ ਆ। ਵਧੀਆ ਸਾਡੇ ਨਾਲ ਗੱਲਬਾਤ ਕਰਦੀ ਸੀ। ਸਾਨੂੰ ਕੀ ਪਤਾ ਸਾਡੇ ਮਨ 'ਚ ਕੀ ਖੋਟ ਆ।
ਕਿੰਨਾ ਚਿਰ ਹੋਇਆ ਸੀ ਵਿਆਹ ਨੂੰ ਮਾਤਾ?
2 ਸਾਲ ਹੋ ਗਏ ਪੂਰੇ ਨੰਬਰ 'ਚ। ਹਾਂਜੀ।
2 ਸਾਲ ਹੋ ਗਏ।
ਹਾਂਜੀ।
ਬਹੁਤ ਜ਼ੁਲਮ ਕੀਤਾ, ਗਊ ਹੱਤਿਆ ਕੀਤੀ ਹੈ ਸਾਡੀ ਪਿੰਡ ਚੋਂ। ਕਿਸੇ ਬੰਦੇ ਤੋਂ ਪੁੱਛ ਗਿੱਛ ਕਰ ਲਓ, ਜੇ ਸਾਡੇ ਚ 1% ਵੀ ਕਮੀ ਹੋਵੇ।
1% ਵੀ ਕਮੀ ਹੈ ਨਹੀਂ ਜਾਇਦਾਦ ਪੱਖੋਂ।
ਬੋਲ ਵੀ ਹੈ ਨਹੀਂ ਸੀ ਵੀ ਜੇ ਕਿਸੇ ਨੂੰ ਮਾੜੀ ਗੱਲ ਕਹਿ ਦਈਏ, ਕੋਈ ਬੋਲ ਵੀ ਗਿਆ ਤਾਂ ਵੀ ਬਸ ਚੁੱਪ ਹੀ ਕਰਦੇ, ਜਰਾ ਕੋਈ ਨਿਆਂ ਨਹੀਂ ਦਿੰਦਾ ਸੀ, ਗੱਲ ਦਾ ਜਵਾਬ ਨਹੀਂ ਦਿੰਦਾ ਅੱਗੋਂ ਕਿਸੇ ਨੂੰ, ਵੀ ਇੰਨਾ ਕੂਨਾ ਮੁੰਡਾ ਕਹਿ ਸਕਦਾ।
ਸਾਡਾ ਬੇਟਾ, ਮੈਂ ਵੱਧ ਤੋਂ ਵੱਧ ਉਹਨੂੰ ਪੜ੍ਹਾਇਆ ਲਿਖਾਇਆ, ਪਟਿਆਲੇ ਯੂਨੀਵਰਸਿਟੀ 5 ਸਾਲ ਪੜ੍ਹਿਆ। ਉਹਦੇ ਦੋਸਤ ਵੀ ਉਹ 7-8 ਜਣੇ ਆਏ ਬੈਠੇ ਆ ਵਿਚਾਰੇ, ਉਹ ਵੀ ਕੱਲ੍ਹ ਦੇ ਇੱਥੇ ਆਈ। ਮੇਰਾ ਹੀਰੇ ਵਰਗਾ ਪੁੱਤ ਇਹਨੇ ਡੈਣ ਨੇ ਮਾਰਤਾ। ਮੈਂ ਇਹਨੂੰ ਪੁੱਤ ਆਖਿਆ ਕਰਾਂ, ਮੈਂ ਮੇਰਾ ਪੁੱਤ ਆ, ਗੁਰਵਿੰਦਰ ਵੀ ਪੁੱਤ ਆ, ਤੂੰ ਵੀ ਮੇਰਾ ਪੁੱਤ ਆ, ਪਰ ਇਹਨੇ ਮੇਰਾ ਹੀਰੇ ਵਰਗਾ ਪੁੱਤ ਮਾਰਤਾ। ਅਸੀਂ ਇਸ ਮੰਗ ਕਰਦੇ ਆ ਉਹ ਫਾਂਸੀ ਦੀ ਸਜ਼ਾ ਹੋਵੇ।
ਕਿੰਨੇ ਦਿਨ ਹੋ ਗਏ ਹੁਣ ਤੁਹਾਨੂੰ?
ਜਿੰਨੇ ਦੋਸ਼ੀ ਆ ਫੜੇ ਜਾਣ ਉਹ।
28 ਤਰੀਕ ਦੀ ਰਾਤ ਦਾ, ਸ਼ੁੱਕਰਵਾਰ ਦੀ ਵੀ ਲਗਭਗ ਮੇਰਾ ਕੋਲ ਹੈ ਜੀ।
28 ਤਰੀਕ ਦੀ?
ਹਾਂਜੀ, ਸ਼ੁੱਕਰਵਾਰ ਚੌਥਾ ਮੰਨ ਕੇ, ਹਾਂਜੀ।
ਹੋ ਗਿਆ ਅੱਜ। ਦੋਸ਼ੀ ਸਾਰੇ ਫੜੇ ਗਏ ਆ?
ਨਹੀਂ, ਇੱਕੋ ਬਸ ਫੜੀ ਹੈ ਜੀ, ਇਹ ਡੈਣ ਹੀ ਫੜੀ ਗਈ ਹੈ ਜਿਹੜੀ ਇਹ ਰੁਪਿੰਦਰ ਕੌਰ ਨਹੁੰ ਸੀ।
ਮੁੰਡੇ ਦਾ ਪਿਓ ਫੜਿਆ ਗਿਆ ਹਨਾ, ਮੁੰਡੇ ਦਾ ਪਿਓ ਛੱਡਤਾ।
ਫੜ ਕੇ ਬਸ ਲੈ ਉੱਥੇ ਸਿੱਧੀ ਪੰਚਾਇਤਾਂ ਦੇ ਲੈ ਗਈ ਹੈ।
ਪੰਚਾਇਤ ਆਉਂਦੀ ਹੈ ਜੀ, ਤੇ ਉਹ ਜਦੋਂ ਪੰਚਾਇਤ ਆਉਂਦੀ ਹੈ ਛੱਡ ਦਿੰਦੇ ਆ। ਬਸ ਜਿਹੜੇ ਇਹਨੂੰ ਲੈ ਕੇ ਗਏ ਆ ਤੇ ਬਸ ਉਹੀ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਕੋਈ ਅਰੈਸਟ ਨਹੀਂ ਕੀਤਾ ਉਹਨਾਂ ਨੇ ਸਾਨੂੰ।
ਅਜੇ ਤੱਕ ਉਹ ਮੁੰਡਾ ਅਰੈਸਟ ਨਹੀਂ ਕੀਤਾ?
ਨਹੀਂ ਕੀਤਾ ਜੀ। ਹਾਂਜੀ।
ਜਿਹੜੀ ਗੁਰਵਿੰਦਰ ਦੀ ਵਹੁਟੀ ਹੈ ਜਾਣੀ ਕਿ ਉਹ ਹੀ ਅਰੈਸਟ ਕੀਤੀ, ਉਹਦੇ ਪਹਿਲੇ ਦਿਨ ਇੱਥੋਂ ਘਰੋਂ ਲੈ ਗਏ। ਉਸ ਤੋਂ ਬਾਅਦ ਜਿਹੜੇ ਤੇ ਸ਼ੱਕ, ਮਤਲਬ ਸ਼ੱਕ ਕੀ, ਜਿਹੜਾ ਬੰਦਾ ਆ ਕੇ ਰਾਤ ਨੂੰ ਮਾਰ ਕੇ ਗਏ ਆ ਬੱਲੂਆਣੇ ਪਿੰਡ ਤੋਂ, ਉਹ ਮੁੰਡਾ ਜਿਹੜਾ ਹੈਗਾ, ਉਹ ਹਜੇ ਤੱਕ ਕੋਈ ਅਰੈਸਟ ਨਹੀਂ ਹੋਇਆ। ਤੇ ਪਿਓ ਨੂੰ ਲਿਆਏ ਸੀਗੇ, ਉਹ ਵੀ ਪੰਚਾਇਤ ਆਉਂਦੀ ਜਾਂ ਲੈ ਜਾਂਦੇ, ਛੱਡ ਜਾਂਦੇ, ਦੁਬਾਰਾ ਲਿਆਉਂਦੇ ਆ, ਪਰ ਉਹਦੇ ਤੇ ਉਹ ਜਿੰਨਾ ਚਿਰ ਫੜਿਆ ਨਹੀਂ ਜਾਂਦਾ ਗਾ, ਹਨਾ ਜੀ। ਹਾਂ, ਤੇ ਉਹਦੇ
ਪੁਲਿਸ ਨੇ 4 ਦਿਨ ਬੀਤਣ ਤੇ ਵੀ ਹਾਲੇ ਤੱਕ ਗ੍ਰਿਫਤਾਰੀ ਨਹੀਂ ਪਾਈ।
ਦੇਖੋ, ਇਹ ਕੀ ਪਤਾ ਵੀ ਰਾਤ ਨੂੰ
ਪੁਲਿਸ ਨੂੰ ਸਾਰਾ ਹੈਗਾ ਯਾਰ, ਪਤਾ ਕਿਉਂ ਨਹੀਂ ਗਾ? ਜਦੋਂ ਉਹ ਜਿਹੜੀ ਬੁੜੀ ਇੱਕ ਬੰਦਾ ਦੱਸ ਸਕਦੀ ਹੈ ਵੀ ਬੱਲੂਆਣੇ ਦਾ ਫਲਾਨਾ ਹੈ, ਤੇ ਦੂਜੇ ਤਿੰਨਾਂ ਦੋਵਾਂ ਬੰਦਿਆਂ ਦਾ ਨਾਂ ਦਾ ਉਹਨੂੰ ਕਿਉਂ ਨਹੀਂ ਪਤਾ? ਤਿੰਨ ਬੰਦੇ ਆਏ ਆ ਮੰਨ ਲਓ ਆਪਣੇ ਘਰੇ, ਇੱਕ ਬੰਦਾ ਦੱਸਦੀ ਹੈ, ਪੁਲਿਸ ਕੋਲੇ ਮੰਨੀ ਉਹ ਵੀ ਤਿੰਨ ਬੰਦੇ ਆ ਪਹਿਲਾਂ। ਕਿੰਨੇ ਬੰਦੇ ਸੀ ਉਹਨੇ ਆ ਕੇ SHO ਨੇ ਪੁੱਛਿਆ ਕਿ ਤਿੰਨ ਸੀ ਤੇ ਮਗਰੋਂ ਹੁਣ ਉਹ ਕਹੀ ਜਾਂਦੇ ਇੱਕ ਸੀ, ਇੱਕ ਸੀ, ਹੁਣ ਕਹੀ ਜਾਂਦੀ ਇੱਕ ਹੈ।
ਜੀ,
ਅਸੀਂ ਕਿਹੜਾ ਆਏ ਆ ਵੀ ਅਸੀਂ ਇੱਕ ਤੇ ਕਾਰਵਾਈ ਕਰ ਸਕਦੇ ਆ, ਅਸੀਂ ਜਿੰਨਾ ਚਿਰ ਇਹਦੀ ਇਨਵੈਸਟੀਗੇਸ਼ਨ ਨਹੀਂ ਆਉਂਦੀ ਓਨਾ ਚਿਰ ਅਸੀਂ ਉਹਨਾਂ ਨੂੰ ਕੋਈ ਕਰ ਨਹੀਂ ਸਕਦੇ।
ਪੁਲਿਸ ਲੱਗਦਾ ਵੀ ਇਨਸਾਫ ਵਾਲੇ ਪਾਸੇ ਤੁਰ ਰਹੀ ਹੈ ਜਾਂ ਗ੍ਰਿਫਤਾਰੀ ਵਾਲੇ ਪਾਸੇ ਤੁਰ ਰਹੀ ਹੈ?
ਭਰਾਵਾ, ਅਸੀਂ ਤਾਂ ਕੁਝ ਨਹੀਂ ਕਹਿ ਸਕਦੇ, ਸਾਨੂੰ ਤਾਂ ਕੋਈ ਪਤਾ ਨਹੀਂ ਲੱਗਦਾ। ਜੇ ਪੁਲਿਸ ਦਾ ਇਰਾਦਾ ਹੋਵੇ ਤਾਂ ਪੁਲਿਸ ਤਾਂ ਨਾਨੇ ਦਾਨੇ ਮਾਮੇ ਸਾਰਾ ਕੁਝ ਚੱਕ ਲੈਂਦੀ ਹੈ।
ਉਹ ਲੈ ਕੇ ਨਾ ਆ ਸਕਦੇ ਹੁਣ, ਜੇ ਪੁਲਿਸ ਨਾ ਕਰਦੀ ਹੁੰਦੀ ਮੁੰਡੇ ਫੜ ਕੇ ਲਿਆ ਸਕਦੀ, ਕੁਛ ਕਰ ਸਕਦੇ ਆ। ਉਹਦਾ ਮਾਂ ਪਿਓ ਕੋਈ ਛੱਡਿਆ ਹੈ, ਮਾਂ ਪਿਓ ਕੋਈ ਛੱਡਿਆ ਉਹਦਾ, ਤੇ ਫੜ ਕੇ ਕਿਉਂ ਨਹੀਂ ਲਿਆਉਂਦੇ ਹੈ ਮੁੰਡੇ ਨੂੰ? ਫੜੇ ਪਿਓ ਮਾਂ ਪਿਓ ਨੂੰ ਕਿਉਂ ਨੀ ਸਾਥ ਫੜਦੇ? ਇਹ ਮਾਂ ਪਿਓ ਆਇਆ ਜਦੋਂ ਹੁਣ ਸਾਰਾ ਪਤਾ ਸੀਗਾ ਵਿਆਹ ਕਹਾਣੀ ਆ ਹੈ, ਕੋਈ ਇੱਕ ਦਾ ਨਹੀਂ ਕੰਮ ਇਹ। ਹੁਣ ਫੜ ਕੇ ਕਿਉਂ ਨਹੀਂ ਲਿਆਉਂਦੇ ਜਿਹੜੇ ਕਾਤਲ, ਜਿਹੜੇ ਅਸਲ ਕਾਤਲ ਤੇ ਬਾਹਰ ਫਿਰਦੇ ਆ?
ਅਸਲ ਕਾਤਲ ਜਿਹੜੇ ਨਾ, ਕੁੜੀ ਤਾਂ ਹੈਗੀ ਹੈਗੀ, ਉਹ ਕਾਤਲ ਅਸਲ ਜਿਹੜੇ ਬਾਹਰ ਫਿਰਦੇ ਆ, ਕਿਉਂ ਨਹੀਂ ਫੜ ਕੇ ਲਿਆਉਂਦੇ ਉਹਨਾਂ ਨੂੰ?
ਮਤਲਬ ਜਿਨ੍ਹਾਂ ਨਾਲ ਮਿਲ ਕੇ ਉਹ ਕੁੜੀ ਨੇ ਕਤਲ ਕੀਤਾ, ਉਹ ਹਜੇ ਖੁੱਲ੍ਹੇਆਮ ਫਿਰਦੇ ਆ।
ਖੁੱਲੇ ਫਿਰਦੇ ਆ ਜੀ, ਖੁੱਲੇ ਆਏ ਨਹੀਂ, ਮਿਲੇ ਹੀ ਨਹੀਂ ਉੱਥੇ।
ਜੇ ਮੁੰਡਾ ਨਹੀਂ ਆਉਂਦਾ ਤਾਂ ਉਹਨੇ ਰਿਸ਼ਤੇਦਾਰ ਨੂੰ ਚੱਕਣ, ਉਹਦੇ ਮਾਮੇ ਦੇ ਮੁੰਡੇ ਨੂੰ, ਉਹਦੇ ਭੂਆ ਦੇ ਮੁੰਡੇ ਨੂੰ ਚੱਕਣ।
ਕਿਸੇ ਨੂੰ ਫੜ ਕੇ ਲਿਆਉਣਾ, ਦਾਦਕੇ ਨਾਨਕੇ ਕਿਹਨੂੰ ਕਿਹਨੂੰ ਫੜ ਸਕਦੇ ਹੋ?
ਨਹੀਂ ਚਲੋ ਦਾਦਕੇ ਨਾਨਕੇ ਮੁੰਡਾ ਫੜਨਾ ਪੁਲਿਸ ਲਈ ਕਿੰਨਾ ਕੁ ਔਖਾ ਹੈ? ਕੋਈ ਔਖਾ ਕੰਮ?
ਕਿੰਨਾ ਕੁ ਔਖਾ ਫੜ ਸਕਦੇ ਉਹਦੇ ਮਾਂ ਬਾਪ ਫੜ ਕੇ ਲਿਆਂਦੇ, ਉਹ ਕਿਉਂ ਛੱਡਿਆ? ਕਿਹਨੇ ਗਾਰੰਟੀ ਲਈ ਉਹ? ਹਾਂਜੀ, ਬਹੁਤ ਬੁਰਾ ਹਾਲ
ਮਾਂ ਪਿਓ ਨੂੰ ਤਾਂ ਫੜਨਾ ਚਾਹੀਦਾ।
ਜੀ।
ਜਦੋਂ ਉਹ ਮੇਨ ਲੇਡੀਜ਼ ਨੂੰ ਲੈ ਗਏ, ਉਹਦਾ ਮੋਬਾਈਲ ਉਹਨਾਂ ਕੋਲੇ ਹੈ। ਜਿੰਨੀ ਮੋਬਾਈਲ 'ਚ ਜਿਹੜੇ ਬੰਦੇ ਨਾਲ ਗੱਲਬਾਤ ਹੋਈ ਹੈ ਵੀ ਜਿਹੜੇ ਬੰਦੇ ਇੱਥੇ ਆਏ ਹੈ, ਉਹ ਲੜਕੇ ਦਾ ਪਿਓ ਹੀ ਮੰਨਿਆ ਵੀ ਬੱਲੂਆਂ ਨੂੰ ਤਿੰਨ ਮੁੰਡੇ ਮੇਰੇ ਮੁੰਡੇ ਨਾਲ ਆਏ ਹੈ। ਹੁਣ ਪੁਲਿਸ ਮੇਨ ਦੋਸ਼ੀ ਨੂੰ ਫੜ ਲਿਆ, ਮੋਬਾਈਲ ਉਹਨਾਂ ਕੋਲੇ, ਲੋਕੇਸ਼ਨ ਉਹਨਾਂ ਕੋਲੇ ਹੈ, ਮੋਬਾਈਲ ਸਾਰੇ ਟੈਲੀਫੋਨ ਕੋਲੇ ਹੈ। ਇਹ ਮਿੱਠੇ ਪਿਆਰੀ ਹੋ ਕੇ ਵਿਚਾਰੇ ਸ਼ਰੀਫ ਬੰਦੇ ਆ ਤੇ ਇਹਨਾਂ ਨੂੰ ਕੋਈ ਇਨਸਾਫ ਨਹੀਂ ਦੇ ਰਹੀ। ਵੀ ਅੱਜ ਅਜੇ ਇਹਨਾਂ ਦਾ ਫਾਦਰ ਆ ਕੇ ਪਹੁੰਚਿਆ ਹੀ ਨਹੀਂ ਤੇ ਡੀਐਸਪੀ ਸਾਹਿਬ ਕਹਿੰਦੇ ਸੰਸਕਾਰ ਕਰੋ ਜੀ। ਬੰਦਾ ਅਜੇ ਸਦਮੇ 'ਚ ਹੈ, ਮੈਂਟਲੀ ਪ੍ਰਿਪੇਅਰ ਨਹੀਂ, ਤੁਸੀਂ ਆਏ ਕਹਿੰਦੇ ਸੰਸਕਾਰ ਕਰੋ। ਸੋ ਇਹ ਪੁਲਿਸ ਇਨਸਾਫ ਨਹੀਂ ਦੇ ਰਹੀ। ਸਾਰੀਆਂ ਜਥੇਬੰਦੀਆਂ, ਸਾਰਾ ਪਿੰਡ ਨਾਲ ਹੈ। ਜੇ ਇਨਸਾਫ ਨਹੀਂ ਮਿਲੂਗਾ, ਸਾਰੀਆਂ ਕਿਸਾਨ ਯੂਨੀਅਨ, ਸਾਰਾ ਸ਼ਹਿਰ ਇਹਨਾਂ ਪੁਲਿਸ ਤੇ ਧਰਨਾ ਦਿੱਤਾ ਜਾਊਗਾ। ਪੁਲਿਸ ਕੋਈ ਇਨਸਾਫ ਨਹੀਂ ਦੇ ਰਹੀ।
ਅੱਛਾ, ਇੱਕ ਗੱਲ ਹੈ ਜੀ, ਪੁਲਿਸ ਜਦੋਂ ਕੋਈ ਆਪਣੇ ਦਾ ਕੋਈ ਘਟਨਾ ਵਾਪਰਦੀ ਹੈ, ਆਪਣੇ ਨਾਲ ਵਾਪਰਦੀ ਹੈ, ਤਾਂ ਪੱਛਮੀ ਬੰਗਾਲ 'ਚ ਵੀ ਬੰਦਿਆਂ ਦੇ ਐਨਕਾਊਂਟਰ ਕਰ ਦਿੰਦੀ ਹੈ। ਕੀ ਲੱਗਦਾ ਹੈ ਵੀ ਪੁਲਿਸ ਲਈ ਇੱਕ ਬੰਦਾ ਲੱਭਣਾ ਇੰਨਾ ਔਖਾ ਹੋ ਗਿਆ ਅੱਜ?
ਸਭ ਕੁਝ ਹੈ ਜੀ, ਜਦੋਂ ਬੰਦੇ ਦਾ ਮੋਬਾਈਲ ਟਰੇਸ ਹੋ ਸਕਦਾ, ਲੋਕੇਸ਼ਨ ਟਰੇਸ ਹੋ ਸਕਦੀ ਹੈ, ਇੱਥੋਂ ਗਏ ਆ ਉਹ ਬੰਦੇ ਤੇ ਉਸ ਟਾਈਮ ਦੀ ਲੋਕੇਸ਼ਨ ਮਿਲ ਜਾਂਦੀ, ਨਾਕੇ ਲਵਾ ਦਿੰਦੇ, ਫੜ ਸਕਦੇ ਸੀਗੇ। ਕੋਈ ਕਾਰਵਾਈ ਕੋਈ ਨਹੀਂ। ਹੋ ਸਕਦਾ ਦੂਜੀ ਪਾਰਟੀ ਦੇ ਲੈਣ ਦੇਣ ਕਰੀ ਦੂਜੇ ਬੰਦੇ ਨੂੰ ਕੱਢਣ ਦੀ ਖਾਤਰ, ਕਿਉਂਕਿ ਜੇ ਇੱਥੇ ਕਿਸੇ ਬੰਦੇ ਨੇ ਕਿਹਾ ਸੰਸਕਾਰ ਨਹੀਂ ਕਰਨਾ ਤੇ ਪੁਲਿਸ ਵਾਲੇ ਕਹਿੰਦਾ ਤੂੰ ਕਿਉਂ ਬੋਲਦਾ ਯਾਰ, ਘਰਦਿਆਂ ਨਾਲ ਗੱਲ ਕਰਨ ਦਿਓ। ਮਤਲਬ ਉਹ ਹੋ ਸਕਦਾ ਵੀ ਘਰਦਿਆਂ ਦੇ ਪ੍ਰੈਸ਼ਰ ਪਾ ਕੇ ਸੰਸਕਾਰ ਕਰਾ ਦੇਣ, ਇਨਸਾਫ ਦੀ ਕੋਈ ਉਮੀਦ ਨਹੀਂ।
ਸਾਡੇ ਨਾਲ ਜਥੇਬੰਦੀ ਆਗੂ ਹੀ ਬੈਠੇ ਆ। ਕੀ ਲੱਗਦਾ ਹੈ ਪੁਲਿਸ ਇਨਸਾਫ ਵਾਲੇ ਪਾਸੇ ਤੁਰ ਰਹੀ ਹੈ ਜਾਂ ਜਿਵੇਂ ਅਕਸਰ ਹੀ ਹੁੰਦਾ ਕਿ ਸੰਸਕਾਰ ਕਰ ਦਿਓ, ਕੰਮ ਨਿਬੜ ਜਾਵੇ, ਕਿਉਂਕਿ ਇੱਕ ਵਾਰ ਸੰਸਕਾਰ ਹੋ ਗਿਆ ਤਾਂ ਇੱਥੇ ਸਿੱਧੂ ਮੂਸੇਵਾਲਾ ਤੱਕ ਦਾ ਇਨਸਾਫ ਰੁੱਲ ਜਾਂਦਾ ਹੈ?
ਦੇਖੋ ਜੀ, ਇਨਸਾਫ ਅੱਜ ਤੱਕ ਨਾ ਤਾਂ ਕਿਸੇ ਨੂੰ ਦਿੱਤਾ ਹੈ ਪ੍ਰਸ਼ਾਸਨ ਨੇ, ਨਾ ਦੇਵੇ। ਹਰ ਥਾਂ ਤੇ ਇਸ ਨੂੰ ਲੁਕੋਇਆ ਜਾਂਦਾ ਹੈ। ਸ਼ਰੀਫ ਪਰਿਵਾਰ ਹੱਦੋਂ ਵੱਧ ਔਰ ਸਾਡਾ ਮੈਂਬਰ ਵੀ ਹੈ। ਅਸੀਂ ਤਨਦੇਹੀ ਨਾਲ ਜਾਨ ਦੇਣ ਤੇ ਤਿਆਰ ਇਹਨਾਂ ਖਾਤਰ ਸਾਰਾ ਪਿੰਡ, ਸਾਰੀਆਂ ਜਥੇਬੰਦੀਆਂ ਇਹਨਾਂ ਦੇ ਨਾਲ ਖੜੀਆਂ। ਪਰ ਪੁਲਿਸ ਦਾ 4 ਦਿਨ ਦੇ ਵਿੱਚ ਅਜੇ ਇਹ ਛੋਟਾ ਵੀਰ ਆਉਂਦਾ ਤੇ 4 ਦਿਨਾਂ 'ਚ ਕੋਈ ਵੀ ਲੱਭ ਕੇ ਨਾ ਦੇਣਾ, ਕੋਈ ਬੰਦੇ ਦਾ ਖੁਰਾ ਖੋਜਣਾ ਲੱਭਣਾ, ਇਹ ਰਲੀ ਮਿਲੀ ਸਾਜ਼ਿਸ਼ ਲੱਗਦੀ ਹੈ। ਪੈਸੇ ਦੇ ਤਹਿਤ ਸਾਰਾ ਕੁਝ ਨੱਪਿਆ ਜਾ ਰਿਹਾ ਹੈ ਤੇ ਦਬਾਅ ਪਾਇਆ ਜਾ ਰਿਹਾ ਵੀ ਚੱਕੋ ਤੇ ਚੱਕ ਕੇ ਸੰਸਕਾਰ ਕਰ ਦਿਓ। ਤੇ ਸਾਨੂੰ ਪਤਾ ਵੀ ਸਾਡਾ ਪੁੱਤ ਗਿਆ, ਸਾਡਾ ਘਰ ਪੱਟਿਆ ਗਿਆ, ਸਾਡਾ ਸਾਰਾ ਕੁਝ ਬਰਬਾਦ ਹੋ ਗਿਆ, ਇਹ ਕਿਵੇਂ ਮੁੜੂਗਾ? ਮੋੜ ਕੇ ਲਿਆ ਕੇ ਦੇ ਸਕਦੇ ਆ। ਅਸੀਂ ਕਹਿੰਦੇ ਵੀ ਸਾਡੇ ਭਰਾ ਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਉਹਦੇ ਵਾਸਤੇ ਤਨ ਮਨ ਧਨ ਨਾਲ ਜ਼ਿੰਦਗੀ ਲਾ ਦਿਆਂਗੇ, ਸਾਰਾ ਪਿੰਡ ਲੜਾਂਗੇ, ਸਾਰੀਆਂ ਜਥੇਬੰਦੀਆਂ ਨੂੰ ਨਾਲ ਢੋ ਦਿਆਂਗੇ ਅਸੀਂ। ਤੇ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਓਨਾ ਚਿਰ ਲੜਾਈ ਅਸੀਂ ਜਾਰੀ ਰੱਖਾਂਗੇ ਔਰ ਅਸੀਂ ਸੰਸਕਾਰ ਨਹੀਂ ਕਰਾਂਗੇ।
ਅੱਛਾ, ਇੱਕ ਗੱਲ ਇਹ ਹੈ ਜੀ, ਇਹ ਬੜੀ ਦੁੱਖ ਦੀ ਗੱਲ ਹੈ ਕਿ ਇੱਕ ਪਾਸੇ ਤਾਂ ਪਰਿਵਾਰ ਸਦਮੇ 'ਚ ਆਪਦਾ ਪੁੱਤ ਗਵਾ ਲਿਆ ਉਹਨਾਂ ਨੇ, ਦੂਜੇ ਪਾਸੇ ਉਹਦੇ ਪੁੱਤ ਦਾ ਇਨਸਾਫ ਲੈਣ ਲਈ ਅੱਜ ਦੇਖੋ, ਸੱਥਰ ਤੇ ਬਹਿ ਕੇ ਇਹਨਾਂ ਮਾਈਕਾਂ 'ਚ ਬੋਲਣਾ ਸ਼ੌਂਕ ਬਹੁਤ ਔਖਾ ਹੈ, ਠੀਕ ਹੈ ਇਹਨਾਂ ਤੇ ਉਹ ਦੂਜੇ ਪਾਸੇ ਉਹਨਾਂ ਨੂੰ ਅੱਜ ਇਨਸਾਫ ਲੈਣ ਲਈ ਸਾਡਾ ਸਹਾਰਾ ਲੈਣਾ ਪੈਂਦਾ, ਇੱਥੇ ਬੋਲਣਾ ਪੈਂਦਾ। ਇਹ ਕੀ ਮੰਨਦੇ ਹੋ ਤੁਸੀਂ ਵੀ ਨਾਲੇ ਪੁੱਤ ਗਵਾਲਿਆ, ਨਾਲੇ ਇਨਸਾਫ ਨਹੀਂ ਮਿਲ ਰਿਹਾ?
ਅਸੀਂ ਦੇਖੋ ਜੀ, ਗੱਲ ਇਹ ਹੈ ਵੀ ਜਿਹੜਾ ਪੱਤਰਕਾਰ ਆ ਨਾ, ਸਾਡਾ ਥੰਮ ਹੈ ਤੇ ਛੱਤ ਆ ਜਿਹੜੀ, ਇਹ ਲੋਕ ਹੈ ਥੰਮ ਦੀ ਵੀ। ਥੰਮ ਨੂੰ ਵੀ ਡੇਗਿਆ ਜਾ ਰਿਹਾ ਤੇ ਛੱਤ ਨੂੰ ਵੀ ਸਿੱਟਿਆ ਜਾ ਰਿਹਾ, ਤਾਂ ਫਿਰ ਅਸੀਂ ਇਨਸਾਫ ਕਿਸ ਕੋਲੋਂ ਭਾਲਦੇ ਹਾਂ? ਇਹ ਜਿਹੜੇ ਚੋਰ ਲੁਟੇਰੇ ਆ, ਸਰਮਾਏਦਾਰਾਂ ਦਾ ਪੱਖ ਪੂਰਦੇ ਆ, ਨਾ ਇਹ ਛੱਤ ਰਹਿਣ ਦੇਣੀ ਚਾਹੁੰਦੇ ਆ, ਨਾ ਇਹ ਥੰਮ ਰਹਿਣ ਦੇਣਾ ਚਾਹੁੰਦੇ ਆ। ਇਹਨਾਂ ਦਾ ਮਕਸਦ ਹੀ ਇੱਕੋ ਇੱਕ ਹੈ ਵੀ ਸਾਰਾ ਕੁਝ ਸਾਡੇ ਕੋਲੇ ਹੋਵੇ, ਅਸੀਂ ਲੁੱਟੀਏ, ਕੁੱਟੀਏ, ਮਾਰੀਏ, ਅੱਗੋਂ ਕੋਈ ਆਵਾਜ਼ ਬੁਲੰਦ ਨਾ ਕਰੇ। ਇਹ ਸਾਡੀ ਆਵਾਜ਼ ਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਹੈ, ਉਹ ਆਵਾਜ਼ਾਂ ਅਸੀਂ ਨਹੀਂ ਦਬਣ ਦਿਆਂਗੇ। ਅਸੀਂ ਭਲਾ ਸਾਨੂੰ ਕੋਈ ਵੀ ਕੁਰਬਾਨੀਆਂ ਕਰਨੀਆਂ ਪੈਣ, ਅਸੀਂ ਕਰਾਂਗੇ। ਇਹ ਬਾਈ ਨੂੰ ਅਸੀਂ ਇਨਸਾਫ ਦਵਾ ਕੇ ਰਹਾਂਗੇ। ਸਾਡੀ ਮੰਗ ਹੈ ਵੀ ਜਿੰਨੇ ਸਾਥੀ ਸੀਗੇ ਉਹਨਾਂ ਦੀ ਲੋਕੇਸ਼ਨ ਟਰੇਸ ਕਰਕੇ ਜਿਹੜੇ ਇੱਥੇ ਘਰੇ ਆਏ ਮੁੰਡੇ, ਉਹਨਾਂ ਨੂੰ ਟਰੇਸ ਕੀਤਾ ਜਾਵੇ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਫਾਂਸੀ ਤੱਕ ਸਜ਼ਾ ਦਿੱਤੀ ਜਾਵੇ, ਤਾਂ ਕਿ ਜਿਹੜਾ ਰਿਕਾਰਡ ਇੱਕ ਕਾਇਮ ਹੋ ਜੇ ਕਿ ਹੋਰ ਕਿਸੇ ਦਾ ਘਰ ਨਾ ਉਜੜੇ।
ਅੱਛਾ, ਇੱਕ ਗੱਲ ਇਹ ਹੈ, ਤੁਸੀਂ ਇਹ ਗੱਲ ਕਰ ਰਹੇ ਹੋ, ਪਰ ਦੂਜੇ ਪਾਸੇ ਕੋਈ ਲੱਗਦਾ ਕਿ ਪੁਲਿਸ ਕਿਸੇ ਸਿਆਸੀ ਦਬਾਅ 'ਚ ਹੈ ਜਾਂ ਜਿਵੇਂ ਕਈ ਵਾਰ ਦੂਜੀਆਂ ਲੈਣ ਦੇਣ ਵੀ ਹੋ ਜਾਂਦਾ ਉਸ ਪਾਸੇ, ਕੀ ਮੰਨਦੇ ਹੋ ਤੁਸੀਂ?
ਇਹਦੇ 'ਚ ਜੀ ਸਿਆਸਤ ਵੀ ਚੱਲਦੀ ਹੈ, ਪੈਸਾ ਵੀ ਚੱਲਦਾ ਹੈ। ਅੱਜ ਕੱਲ੍ਹ ਦੁਨੀਆ ਹੀ ਪੈਸੇ ਦੀ ਆ, ਸਿਆਸੀ ਲੋਕ ਵੀ ਪੈਸੇ ਦੇ ਆ। ਅਸੀਂ 95 ਬਣਾਏ, 95 ਨੇ ਲੋਕਾਂ ਨੂੰ ਕੀ ਦਿੱਤਾ ਹੈ? ਉਸੇ ਤਰ੍ਹਾਂ ਜਿਹੜੇ ਅਫਸਰਸ਼ਾਹੀ ਹੈ, ਉਹ ਵੀ ਪੈਸੇ ਦੀ ਦੌੜ ਦੇ ਵਿੱਚ ਲੱਗੀ ਹੋਈ ਹੈ। ਅਸੀਂ ਇਹ ਕਹਿੰਦੇ ਹਾਂ ਵੀ ਜੇ ਜਿੱਥੇ ਸੰਘਰਸ਼ ਹੁੰਦਾ ਹੈ, ਉੱਥੇ ਤਾਂ ਇਨਸਾਫ ਥੋੜ੍ਹਾ ਬਹੁਤਾ ਮਿਲ ਜਾਂਦਾ, ਨਹੀਂ ਜਿਹੜਾ ਉਹਨੂੰ ਰੋਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਅਸੀਂ ਰੋਲਣ ਨਹੀਂ ਦਿਆਂਗੇ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ।
ਤੁਸੀਂ ਕੀ ਕਹਿ ਰਹੇ ਸੀ, ਕੀ ਲੱਗਦਾ ਤੁਹਾਨੂੰ ਵੀ ਪੁਲਿਸ ਇਨਸਾਫ ਵਾਲੇ ਪਾਸੇ ਤੁਰ ਰਹੀ ਹੈ?
ਨਹੀਂ ਜੀ, ਇਹ ਕੋਈ ਨਹੀਂ ਤੁਰਦੀ। ਉਹਨਾਂ ਦੇ ਜੇ ਇੰਨੇ ਇਨਸਾਫ ਹੁੰਦਾ ਤਾਂ ਉਹ ਆਪਦੀ ਮਾਤਾ ਨੂੰ ਫੜ ਸਕਦੇ ਸੀ, ਮੁੰਡੇ ਦੀ ਮਾਤਾ ਨੂੰ ਫੜ ਚੱਕ ਸਕਦੇ, ਰਿਸ਼ਤੇਦਾਰਾਂ ਨੂੰ ਚੱਕ ਸਕਦੇ ਸੀ। ਅੱਜ ਨੂੰ ਗਿੱਧੇ ਦੇ ਚੱਕੇ ਹੁੰਦੇ, 4 ਦਿਨ ਹੋ ਗਏ, 5 ਦਿਨ ਹੋ ਗਏ, ਅੱਜ ਚੱਕੇ ਹੀ ਨਹੀਂ ਗਏ।
ਇਹ ਕਹਿੰਦੇ ਸੰਸਕਾਰ ਕਰ ਦਿਓ, ਅਸੀਂ ਬਾਅਦ ਚ
ਵੇਖਾਂਗੇ। ਸੰਸਕਾਰ ਕਰ ਦਿਓ, ਅਸੀਂ ਬਾਅਦ ਚ ਵੇਖਾਂਗੇ ਜੀ। ਹਾਂਜੀ।
ਅਜੇ ਤੱਕ ਇਹ ਨਹੀਂ। ਹਾਂਜੀ,
ਐਸਐਚਓ ਆਂਦਾ ਜੇ ਤੁਹਾਨੂੰ ਸਾਡੇ ਤੇ ਯਕੀਨ ਹੈ ਨਾ ਤਾਂ ਤੁਸੀਂ ਸੰਸਕਾਰ ਕਰ ਦਿਓ, ਜੇ ਤੁਹਾਨੂੰ ਨਹੀਂ ਲੱਗਦਾ ਫਿਰ ਤੁਸੀਂ ਆਪਦੀ ਮਰਜ਼ੀ ਕਰੋ।
ਪਰਿਵਾਰ ਨੂੰ ਚੱਕ ਹੀ ਨਹੀਂ ਸਕਦਾ ਜੀ, ਸਾਡੇ ਕੋਲੇ ਕਾਨੂੰਨ ਹੀ ਨਹੀਂ। ਉਹ ਕਹਿੰਦਾ ਉਹਦੇ ਪਰਿਵਾਰ ਨੂੰ ਕਿਸੇ ਹੋਰ ਜੀ ਨੂੰ ਚੱਕਣ ਦਾ ਜੀ, ਹੋਰ ਜੀ ਨੂੰ ਚੱਕ ਹੀ ਨਹੀਂ ਸਕਦੇ।
ਤੇ ਹੁਣ ਕੌਣ ਨੂੰ ਚੱਕ ਲਿਆਓ, ਅਸੀਂ ਕਦੋਂ ਕਹਿਣੇ ਆ ਜੇ ਉਹ ਚੱਕ ਲਿਆਓ, ਸਾਨੂੰ ਕੀ ਲੋੜ ਆ ਪਰਿਵਾਰ 'ਚ?
ਉਹ ਤਾਂ ਕਹਿੰਦੇ ਸੰਸਕਾਰ ਕਰੋ, ਫੇਰ ਅਸੀਂ ਉਸ ਤੋਂ ਬਾਅਦ ਕੋਈ ਕਰ ਸਕਦੇ ਤੇ ਕਰ ਹੀ ਸਕਦੇ।
ਜਦੋਂ ਕੁੜੀ ਇੱਕ ਬੰਦਾ ਦੱਸ ਸਕਦੀ ਹੈ, ਕੁੜੀ ਇਹ ਵੀ ਮੰਨ ਗਈ ਵੀ ਅਸੀਂ ਕੀਤਾ ਹੈ, ਖੁਦ ਮਾਰਿਆ, ਤੇ ਫਿਰ ਉਹਨੂੰ ਬੰਦੇ ਦੂਜਿਆਂ ਦਾ ਕਿਉਂ ਨਹੀਂ ਪਤਾ? ਇੱਕ ਦਾ ਕਿਉਂ ਕਹਿੰਦੇ ਐ?
ਉਹਦਾ ਮਾਂ ਪਿਓ ਚੱਕਿਆ।
ਦੂਜੇ ਬੰਦਿਆਂ ਦਾ ਕਿਉਂ ਨਹੀਂ ਉਹਨਾਂ ਨੂੰ ਪਤਾ? ਦੂਜਿਆਂ ਦਾ ਵੀ ਪਤਾ, ਜੇ ਉਹ ਇੱਕ ਦਾ ਨਾਂ ਦੱਸ ਸਕਦੀ ਹੈ ਤੇ ਦੂਜੇ ਦੋਵਾਂ ਦਾ ਕਿਉਂ ਨਹੀਂ ਦੱਸਦੀ?
ਨਹੀਂ ਤਾਂ ਉਹਦਾ ਮੁੰਡੇ ਦਾ ਨਹੀਂ ਨਾ ਸਕਦਾ ਜੀ, ਇਕੱਲਾ ਬੰਦਾ ਕਿਵੇਂ ਮਾਰ ਜੂ? ਕੋਈ ਨਾਲ ਤਾਂ ਹੁੰਦਾ ਅਕਸਰ ਬੱਲੂ।
ਛੱਤ ਲਾਉਣਾ ਸਿੱਧਾ, ਜੇ ਕੋਈ ਮਾਰਨਾ ਚਾਹਵੇ ਤਾਂ ਚਾਰ ਬੰਦੇ ਨਹੀਂ ਬੰਦੇ ਨੂੰ ਬੰਦਾ ਮਾਰ ਸਕਦੇ।
ਪਹਿਲਾਂ ਉਹਨੂੰ ਵਿਚਾਰੇ ਨੂੰ ਕੋਈ ਨਸ਼ਾ ਕੋਈ ਨਾ ਕੁਝ ਦਿੱਤਾ, ਫਿਰ ਉਹ ਬੇਹੋਸ਼ ਹੋਇਆ, ਫਿਰ ਉਹਦੀ ਜਾ ਕੇ ਮੌਤ ਹੋਈ ਹੈ।
ਬੰਦੇ ਪੁਲਿਸ ਫੜ ਨਹੀਂ ਰਹੀ, ਮਾਂ ਪਿਓ ਨੂੰ ਲੈ ਆਵੇ ਚੱਕ ਕੇ ਉਹਦੇ ਨੂੰ, ਫੇਰ ਵੀ ਆ ਸਕਦਾ। ਪੁਲਿਸ ਨਹੀਂ ਕਰ
ਬਾਟੋਂ ਆ ਕੇ ਇਕੱਲਾ ਕਿਵੇਂ ਕਰ ਜੂਗਾ? ਤੇ ਨਾਲ ਵੀ ਹੋਣਗੇ ਕੋਈ ਪੰਜ ਚਾਰ ਜਾਣੇ।
ਜਵਾਨ ਸੀ ਪੂਰਾ, ਇਕੱਲਾ ਕਰ ਨਹੀਂ
ਨਾਲ ਮਾਂ ਪਿਓ ਨਾਲ ਪੁਲਿਸ ਪੂਰੀ ਇਨਵੋਲਵ ਆ। ਸਾਡੀ ਪ੍ਰਸ਼ਾਸਨ ਨੂੰ ਇਹ ਬੇਨਤੀ ਆ, ਤੁਰੰਤ DSP ਦੀ ਬਦਲੀ ਕਰਕੇ ਉੱਥੇ ਹੋਰ ਲਾਇਆ ਜਾਵੇ, ਉਹਨਾਂ ਦਾ ਰਿਸ਼ਤੇਦਾਰ ਆ ਉਹ, ਸਾਨੂੰ ਇਹ ਪੱਕੀ ਪਰਮਿਸ਼ਨ ਆ।
ਜਿਹੜਾ ਫਰੀਦਕੋਟ DSP ਹੈ, ਉਹਨਾਂ ਦਾ ਰਿਸ਼ਤੇਦਾਰ ਹੈ?
ਉਹਨਾਂ ਦਾ ਰਿਸ਼ਤੇਦਾਰ ਆ, ਠੀਕ ਆ ਕਿ ਨਹੀਂ? ਉਹਨਾਂ ਦਾ ਰਿਸ਼ਤੇਦਾਰ ਆ, DSP ਦਾ ਮਾਮੇ ਦਾ ਮੁੰਡਾ ਉਹਨਾਂ ਦੇ ਨਾਲ ਫਿਰਦਾ, ਉਹ ਸਾਰੀ ਕਾਰਵਾਈ ਕਰਾ ਰਿਹਾ ਹੈ। ਥਾਣੇ 'ਚ ਜਾਂਦੇ ਆ, ਇੱਥੇ ਆਉਂਦੇ ਆ, ਸਾਨੂੰ ਜਲੀਲ ਕਰ ਰਹੇ ਆ ਉਹ। ਮੈਂ ਕੌਮੀ ਕਿਸਾਨ ਯੂਨੀਅਨ ਵੱਲੋਂ ਬੋਲਦਾ, ਪ੍ਰੈਸ ਰਿਪੋਰਟਰ ਵਿਕਾਸ ਨੇਸ਼ ਕੋਟਕਪੂਰੇ ਨੂੰ ਬੋਲਦਾ, ਸਵਰਨ ਸਿੰਘ ਮੇਰਾ ਨਾਂ, ਸੁੱਖਣ ਵਾਲੇ ਤੋਂ ਬੋਲਦਾ ਮੈਂ। ਮੈਨੂੰ ਹੁਣੇ ਫੋਨ ਆਉਣੇ ਹੋ ਗਏ, ਇੱਥੇ ਮੈਂ ਬੋਲਿਆ ਉਦੋਂ DSP ਸਾਹਿਬ ਅਵਤਾਰ ਸਿੰਘ ਆਏ ਸੀ, ਮੈਂ ਉੱਥੇ ਬੋਲਿਆ, ਮੈਨੂੰ ਪਤਾ ਸੀ ਮੈਨੂੰ ਧਮਕੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ, ਪਰ ਮੈਂ ਡਰਦਾ ਨਹੀਂ। ਇਹ ਸਾਡਾ ਬੱਚਾ ਜਿਹੜਾ ਇਹਨਾਂ ਦਾ ਨਹੀਂ ਮਰਿਆ, ਸਾਡੇ ਨਗਰ ਦਾ ਬੱਚਾ ਮਰਿਆ। ਅਸੀਂ ਪੰਜਾਂ ਪਿੰਡਾਂ ਦਾ ਇਕੱਠ ਕਰਕੇ, ਪੰਜਾਂ ਪਿੰਡਾਂ 'ਚ ਸਾਡੀਆਂ ਭੈਣਾਂ ਨਾਲ ਨਾਲ, ਪੰਜਾਂ ਪਿੰਡਾਂ ਦਾ ਇਕੱਠ ਕਰਕੇ ਅਸੀਂ ਕੱਲ ਨੂੰ SSP ਦੇ ਬਾਹਰ ਚ ਲੈ ਕੇ ਲਾਸ਼, ਸਾਡੀ ਉਹ ਮਿੱਟੀ ਆ, ਉਹ ਭਾਵੇਂ ਮਹੀਨਾ ਰੱਖਣੀ ਪੈ ਜੇ, ਜਿੰਨਾ ਚਿਰ ਸਾਡੀ ਪੰਚਾਇਤ ਨੂੰ, ਯੂਨੀਅਨਾਂ ਨੂੰ, ਨਗਰ ਨੂੰ ਸਾਡੇ ਮੁਲਜ਼ਮ ਵਿਖਾਏ ਨਹੀਂ ਜਾਂਦੇ। ਪਹਿਲਾਂ ਤਾਂ ਮੁਲਜ਼ਮ ਪਾਈ ਦੋ ਆ, ਉਹਨਾਂ ਦਾ ਸਾਰਾ ਪਰਿਵਾਰ ਆ ਕੇ ਇੱਥੇ 11 ਵਜੇ ਕਤਲ ਹੋਇਆ, 1 ਵਜੇ ਤਾਈਂ ਉਹਨਾਂ ਨੇ ਸਾਰੀ ਕਾਰਵਾਈ ਕੀਤੀ ਆ ਮੁੰਡੇ ਦੇ ਸਹੁਰਿਆਂ ਨੇ, ਉਹਨਾਂ ਦੇ ਨਾਂ ਕਿਉਂ ਨਹੀਂ ਪਾਏ ਗਏ ਵਿੱਚ? ਫਿਰ ਉਹਨਾਂ ਦਾ ਸਰਾਸਰ ਪ੍ਰਸ਼ਾਸਨ ਆ, DSP ਉਹਨਾਂ ਦਾ ਬਦਨਾਮੀ ਉਹਨਾਂ ਦੀ ਬਚਾਉਣ ਤੋਂ ਉਹਨਾਂ ਦਾ ਐਡਰੈਸ ਗਲਤ ਬੋਲ ਰਿਹਾ ਹੈ। ਨਿਊ ਕੈਂਟ ਰੋਡ ਸੁੰਦਰ ਨਗਰ ਦੇ ਆ ਉਹ, ਸੁੰਦਰ ਨਗਰ ਦੇ ਆ ਉਹ, ਉਹਨਾਂ ਦਾ ਐਡਰੈਸ ਗਲਤ ਬੋਲਿਆ ਜਾ ਰਿਹਾ। ਸਮਰੇ ਆ, ਮਾੜਾ ਪਰਿਵਾਰ ਹੈ ਇਹਨਾਂ, ਇਹ ਸਾਦੇ ਪਰਿਵਾਰ ਸੀ, ਇਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਉਹ ਪਰਿਵਾਰ ਮਾੜਾ ਹੈ। ਜੇ ਹਜੇ ਵੀ ਕੋਈ ਸ਼ੱਕ ਹੈ ਤਾਂ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਵੀ ਉਹ ਕਿਹੜੇ ਕਰੈਕਟਰ ਦੇ ਮਾਲਕ ਸੀ। ਇਹ ਸਾਦਾ ਪਰਿਵਾਰ ਸੀ, ਕੁੜੀ ਮਾਡਲਿੰਗ ਕਰਦੀ ਸੀ, ਡਰੱਗ ਸਪਲਾਇਰ ਸੀ, ਹੋ ਸਕਦਾ ਉਹ ਸੈਕਸ ਸਪਲਾਇਰ ਵੀ ਹੋਵੇ, ਠੀਕ ਹੈ ਕਿ ਨਹੀਂ? ਤਾਂ ਉਹਦੇ ਨਾਲ ਇਹ ਸਾਰਾ ਪ੍ਰਸ਼ਾਸਨ ਖੜਾ, ਸਾਰੇ ਇਨਵੋਲਵ ਆ ਉਹਦੇ ਨਾਲ, ਪਹਿਲੇ ਅਟੈਚਮੈਂਟ ਪੁਲਿਸ ਵਾਲੇ ਹੋਣਗੇ। ਸਾਡੀ ਬੇਨਤੀ ਹੈ ਤੁਰੰਤ ਬਦਲੀਆਂ ਕਰਕੇ ਇਹਨਾਂ ਅਫਸਰਾਂ ਦੀਆਂ ਨਵੇਂ ਲਾਏ ਜਾਣ। SSP ਸਾਹਿਬ ਬਹੁਤ ਹੀ ਜ਼ਿਆਦਾ ਸਿਆਣੇ ਤੇ ਸੂਝਵਾਨ ਆ, ਸਾਡੀ ਬੇਨਤੀ ਹੈ ਉਹਨਾਂ ਨੂੰ ਵੀ ਇਹਨਾਂ ਨੂੰ ਤੁਰੰਤ ਬਦਲਿਆ ਜਾਵੇ। ਜੇ ਸਾਨੂੰ ਇਨਸਾਫ ਨਹੀਂ, ਅਸੀਂ ਇਨਸਾਫ ਲੈ ਕੇ ਛੱਡਾਂਗੇ, ਭਾਵੇਂ ਸਾਨੂੰ ਮਰਨਾ ਪੈ ਜੇ, ਭੁੱਖ ਹੜਤਾਲ ਕਰਨੀ ਪੈ ਜੇ।
ਖੁਸ਼ ਹੋ ਜੇ ਯਾਰ।
ਹਾਂ, ਅਸੀਂ ਉੱਥੇ ਬੈਠਾਂਗੇ, ਭਾਵੇਂ ਇੱਕ ਮਹੀਨਾ ਧਰਨਾ ਲਾਉਣਾ ਪੈ ਜੇ ਜਾਂ ਜਿੰਨਾ ਚਿਰ ਮਰਜ਼ੀ ਲਾਉਣਾ ਪੈ ਜੇ, ਅਸੀਂ ਲਾਸ਼ ਦਾ ਸਸਕਾਰ ਨਹੀਂ ਕਰਦੇ। ਸਾਡੀ ਉਹ ਮਿੱਟੀ ਆ, ਸਾਡਾ ਮੁੰਡਾ ਹੁਣ ਗਲੇ ਮਰ ਜੇ, ਕੁਛ ਹੋ ਜੇ, ਸਾਡੇ ਨੂੰ ਗਿਆ ਉਹ।
4 ਦਿਨ ਹੋ ਗਏ ਪਿੰਡ 'ਚ, ਮਤਲਬ ਪੂਰੇ ਇੱਕ ਪਿੰਡ ਦੇ ਵਿੱਚ ਐਡੀ ਵੱਡੀ ਘਟਨਾ ਵਾਪਰ ਗਈ, ਪਿੰਡ 'ਚ ਕੀ ਮਾਹੌਲ ਹੈ ਜੀ?
ਪਿੰਡ ਬਹੁਤ ਜ਼ਿਆਦਾ ਭਾਵੁਕ ਹੋਇਆ ਪਿਆ ਪਿੰਡ, ਸਾਡੇ ਜਵਾਕ ਬਾਹਰ ਬੈਠੇ ਰੋ ਰਹੇ ਆ, ਇੰਨਾ ਪਿੰਡ ਭਾਵੁਕ ਹੋਇਆ ਪਿਆ, ਠੀਕ ਹੈ ਕਿ ਨਹੀਂ? ਅਸੀਂ ਅੱਜ ਮੈਂ ਬੋਲੀ ਜਾਂਦਾ, ਮੈਨੂੰ ਹੁਣ ਫੋਨ ਥਾਣੇ 'ਚ ਆਉਣੇ ਸ਼ੁਰੂ ਹੋ ਗਏ ਆ, ਠੀਕ ਹੈ ਕਿ ਨਹੀਂ? ਸ਼ਾਮ ਤਾਈਂ ਮੈਨੂੰ ਧਮਕੀਆਂ ਵੀ ਆ ਸਕਦੀਆਂ, ਮੈਂ ਬਿਲਕੁਲ ਨਹੀਂ ਡਰਦਾ, ਮੇਰੇ ਭਾਵੇਂ ਗੋਲੀ ਵੱਜੇ, ਠੀਕ ਹੈ ਕਿ ਨਹੀਂ? ਮੈਂ ਇਹ ਪਰਿਵਾਰ ਦੇ ਨਾਲ ਆ ਔਰ ਨਾਲ ਰਹੂੰਗਾ। ਸਾਡੀ ਯੂਨੀਅਨ, ਕੌਮੀ ਕਿਸਾਨ ਯੂਨੀਅਨ, ਸਾਰੀਆਂ ਜਥੇਬੰਦੀਆਂ ਸਾਡੀਆਂ ਯੂਨੀਅਨਾਂ ਨਾਲ ਆ, ਨਗਰ ਨਾਲ ਆ, ਸਾਡੇ ਪੰਚਾਇਤ ਨਾਲ ਆ।
ਗੁਰਦੁਆਰੇ ਪ੍ਰਬੰਧਕ ਕਮੇਟੀ ਦਾ ਇੱਥੋਂ ਦਾ ਮੈਂ ਖਜ਼ਾਨਚੀ ਹਾਂ, ਗੁਰਦੁਆਰਾ ਕਮੇਟੀ ਨਾਲ ਆ, ਸਾਰਾ ਨਗਰ ਨਾਲ ਆ ਅਸੀਂ ਇਹਨਾਂ ਦੇ।
2300 ਵੋਟ ਆ ਸਾਡੇ ਪਿੰਡ ਦੀ, 2300 ਦੀ 2300 ਇਹਨਾਂ ਦੇ ਨਾਲ ਹੈ। ਸਾਧਾਂ ਵਰਗਾ ਮੁੰਡਾ, ਉਹ ਮਰਨ ਦਾ ਕਾਰਨ ਵਿਚਾਰੇ ਦਾ ਕੀ ਬਣਿਆ? ਭਲਾ ਮਾਨਸ, ਲੋੜ ਤੋਂ ਵੱਧ ਭਲਮਾਨਸੀ ਮਰਾ ਗਈ ਉਹਨੂੰ, ਲੋੜ ਤੋਂ ਵੱਧ ਭਲਾ ਮਾਨਸ।
ਘਰ 'ਚ ਹੋਰ ਉਹਦੇ ਮਤਲਬ ਉਹਦੇ ਭਰਾ ਭੈਣ ਕੌਣ?
ਕੋਈ ਨਹੀਂ ਵਿਚਾਰਾ ਯਾਰ, ਕੱਲਾ ਦੋਨੇ ਭੈਣ ਭਰਾ ਸੀ ਬਸ।
ਅੱਛਾ,
ਆ ਭੈਣ ਰਹਿ ਗਈ ਕੱਲੀ।
ਸ਼ਰੀਫ ਮੁੰਡਾ ਸੀ, ਜਮਾ ਵੈਸ਼ਨੂੰ ਸੀਗਾ ਕੋਈ।
30 ਸਾਲ ਦੀ ਉਮਰ ਸੀ। ਮੈਂ ਉਹ ਸੱਥ ਦੇ ਵਿੱਚ ਨਹੀਂ ਵੇਖਿਆ ਮੁੰਡਿਆਂ 'ਚ ਖੜਾ ਅੱਜ ਤੱਕ, ਸੱਥ ਦੇ ਵਿੱਚ ਅੱਜ ਤੱਕ।
ਸਕੂਲ 'ਚ ਫ੍ਰੀ ਸੇਵਾ ਪੜ੍ਹਾਉਣ ਰਿਹਾ ਜੀ ਬੱਚਿਆਂ ਨੂੰ ਜੀ। ਸਾਰਾ ਸਕੂਲ ਦਾ ਸਟਾਫ ਸਾਰੇ ਆਉਂਦੇ ਆ ਘਰੇ, ਬੜਾ ਮਾਣ ਮਹਿਸੂਸ ਕਰਦੇ ਜੀ ਮੇਰੇ ਬੇਟੇ ਤੇ। ਮੇਰਾ ਹੀਰੇ ਵਰਗਾ ਬੇਟਾ ਇਹ ਡੈਣ ਨੇ ਮਰਾਤਾ, ਡੈਣ ਨੇ ਮਰਾਤਾ। ਉਹਦਾ ਪਿਤਾ ਤੇ ਉਹਦਾ ਦਾਦਾ ਆਏ, ਉਹਨਾਂ ਨੇ ਫਿਰ ਉਹਨਾਂ ਨੂੰ ਕਿਉਂ ਨਹੀਂ ਰੋਕਿਆ? ਉਹਨਾਂ ਨੂੰ ਵੀ ਪਤਾ। ਮੈਨੂੰ ਇਹ ਦੱਸਦੇ ਆ ਹੁਣ ਆਏ ਨੂੰ ਵੀ ਉਹ ਚਾਹ ਪੀ ਰਹੇ ਸੀਗੇ ਯਾਰ, ਇੱਕ ਡੈੱਡ ਬੋਡੀ ਪਈ ਹੋਵੇ ਯਾਰ।
ਗੋਲੀ ਮਾਰ ਦਿੰਦਾ ਤੇ ਗੋਲੀ ਤਾਂ ਦੂਜੇ ਦਿਨ ਆਂਦਾ। ਜੇ ਮੈਨੂੰ ਉਦੋਂ ਕਲੀਅਰ ਹੋ ਜਾਂਦਾ ਨਾ, ਮੈਂ ਗੋਲੀ ਕਿਹੜਾ ਨਾ ਮਾਰ ਦਿੰਦਾ। ਤੇ ਤੂੰ ਹੀ ਪਹਿਲਾਂ ਆਇਆ ਸਭ ਤੋਂ, ਸਭ ਤੋਂ ਪਹਿਲਾਂ ਤਾਂ ਤੂੰ ਹੀ ਆਇਆ, ਤੁਹਾਨੂੰ ਹੀ ਫੋਨ ਕੀਤਾ ਤੇ ਤੂੰ ਆ ਕੇ ਹਾਲਾਤ ਵੇਖੇ ਤੇ ਗੋਲੀ ਮਾਰ ਉਦੋਂ।
ਪਹਿਲਾਂ ਉਹੀ ਆਇਆ,
ਦੂਜੇ ਦਿਨ ਮਾਰ ਆ ਕੇ ਤੜਕੇ ਤੇ ਇੱਥੇ ਹੀ ਰਹੀ ਹੈ ਕੁੜੀ ਉਹ, ਤੇ ਮਾਰ ਦਿਓ ਗੋਲੀ ਜੇ ਮਾਰਨੀ ਹੈ ਤਾਂ। ਮਾਰੋ ਫਿਰ ਗੋਲੀ।
ਜੀ ਜੀ ਜੀ। ਇਧਰ ਇਹ ਨਹੀਂ, ਇੱਥੋਂ ਹੀ ਲੈ ਲਾ। ਪ੍ਰਧਾਨ ਜੀ, ਪਹਿਲਾਂ ਵੀ ਇਹ ਸਵਾਲ ਕੀਤਾ ਹੈ ਕਿ ਇੱਕ ਪਾਸੇ ਪੁੱਤ ਗਵਾ ਲਿਆ, ਪਿੰਡ ਨੇ ਵੀ ਗਵਾ ਲਿਆ, ਮਾਪਿਆਂ ਨੇ ਵੀ ਗਵਾ ਲਿਆ, ਦੂਜੇ ਪਾਸੇ ਹਾਲੇ ਤੱਕ ਇਨਸਾਫ ਦੇ ਨੇੜੇ ਤੇੜੇ ਵੀ ਨਹੀਂ ਪੁਲਿਸ ਲੈ ਕੇ ਜਾ ਰਹੀ ਗੱਲ।
ਹਾਂਜੀ, ਇਹ ਇਸੇ ਗੱਲ ਦੀ ਤਾਂ ਚਿੰਤਾ ਤੇ ਇਹੀ ਫਿਕਰ ਆ ਸਾਨੂੰ ਕਿ ਪੁਲਿਸ ਦਬਾ ਰਹੀ ਹੈ ਸਾਰਾ ਕੁਝ। 4 ਦਿਨ ਹੋ ਗਏ, ਜਿਵੇਂ ਆਂਦੇ ਹੁੰਦੇ ਵੀ ਜੇ ਕਿਸੇ ਲੀਡਰ ਦਾ ਕੁਝ ਨੁਕਸਾਨ ਹੋਇਆ ਹੋਵੇ ਤੇ ਸ਼ਾਮ ਨੂੰ ਸਾਰਾ ਮਸਲਾ ਹੱਲ ਹੋ ਜਾਂਦਾ। ਜੇ ਸਾਡੇ ਆਮ ਲੋਕਾਂ ਦੇ ਹੈ ਤੇ ਇੱਥੇ ਕੋਈ ਸੁਣਵਾਈ ਨਹੀਂ ਸਾਡੀ। ਇਹਦੇ ਸੰਬੰਧ 'ਚ ਅਸੀਂ ਸਾਡੀ ਪੁਲਿਸ ਨੂੰ ਬੇਨਤੀ ਹੈ, SSP ਸਾਹਿਬ ਨੂੰ, ਕਿ ਛੇਤੀ ਤੋਂ ਛੇਤੀ ਜਿਹੜੇ ਆਪਣੇ ਹੈਗੇ ਜ਼ਿੰਮੇਵਾਰ ਲੋਕ ਹੈ ਇਹ, ਉਹਨਾਂ ਨੂੰ ਫੜਿਆ ਜਾਵੇ, ਨਹੀਂ ਤਾਂ ਸਾਡਾ ਸਾਰਾ ਪਿੰਡ ਇੱਕ ਮੋਰੀ ਲੰਘੂਗਾ। ਬੱਚਾ ਬੱਚਾ, ਅਸੀਂ ਜਿੱਥੇ ਵੀ ਜਾਣਾ ਪਿਆ, ਕੋਈ ਸੜਕ ਜਾਮ ਕਰਨੀ ਪਈ, ਕੋਈ SSP ਦਫ਼ਤਰ ਘੇਰਨਾ ਪਿਆ, ਅਸੀਂ ਘੇਰਾਂਗੇ। ਸਾਰਾ ਪਿੰਡ ਉਹਨਾਂ ਦੇ ਨਾਲ ਹੈ। ਇਦੋਂ ਮਾੜੀ ਗੱਲ ਕਿਤੇ ਹੋ ਹੀ ਨਹੀਂ ਸਕਦੀ ਦੁਨੀਆ ਤੇ, ਜੋ ਹੋਈ ਹੈ ਜੀ।
ਇਸ ਵਕਤ ਅਸੀਂ ਪਿੰਡ ਸੁੱਖਣਵਾਲਾ ਦੇ ਵਿੱਚ ਹਾਂ, ਜਿੱਥੇ ਇੱਕ ਮੰਦਭਾਗੀ ਘਟਨਾ ਵਾਪਰਦੀ ਹੈ। ਇੱਕ ਪਤਨੀ ਵੱਲੋਂ ਆਪਣੇ ਪਤੀ ਦੀ ਆਪਣੇ ਪ੍ਰੇਮੀ ਨਾਲ ਤੇ ਕੁਝ ਹੋਰ ਸਾਥੀਆਂ ਨਾਲ ਰਲ ਕੇ ਹੱਤਿਆ ਕਰ ਦਿੱਤੀ ਜਾਂਦੀ ਹੈ। ਕਹਾਣੀਆਂ ਬਹੁਤ ਬਣਾਈਆਂ ਜਾਂਦੀਆਂ। ਅੱਜ 4 ਦਿਨ ਹੋ ਗਏ ਉਸ ਘਟਨਾ ਵਾਪਰੀ ਨੂੰ, ਪਰ ਹਾਲੇ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਉਸ ਲੜਕੇ ਦੇ ਮਾਂ-ਬਾਪ ਵਿਦੇਸ਼ ਸੀ, ਅੱਜ ਵਿਦੇਸ਼ ਤੋਂ ਆਏ ਹੈ, ਪਰ ਹਾਲੇ ਤੱਕ ਪੁਲਿਸ ਟਾਲ ਮਟੋਲ ਕਰ ਰਹੀ ਹੈ। ਜਿਸ ਤਰੀਕੇ ਨਾਲ ਪਿੰਡ ਵਾਸੀਆਂ ਨੇ, ਜਿਸ ਤਰੀਕੇ ਨਾਲ ਲੋਕ ਦੱਸ ਰਹੇ ਹੈ ਕਿ ਸਾਰੀਆਂ ਗੱਲਾਂ ਨੂੰ ਇੱਧਰ ਉੱਧਰ ਘੁਮਾਇਆ ਜਾ ਰਿਹਾ। ਕੁਝ ਸਾਥੀਆਂ ਨੇ ਤਾਂ ਇੱਥੋਂ ਤੱਕ ਵੀ ਗੱਲ ਕਹੀ ਹੈ ਕਿ ਜਿਹੜਾ DSP ਹੈ ਉਹਦੇ ਤੇ ਪ੍ਰੈਸ਼ਰ ਹੈ, ਕਿਉਂਕਿ ਉਹ ਕੁੜੀ ਦਾ ਰਿਸ਼ਤੇਦਾਰ ਹੈ। ਨਾਲ ਹੀ ਕੁਝ ਪੋਲੀਟੀਕਲ ਪ੍ਰੈਸ਼ਰ ਵੀ ਦੱਸਿਆ ਜਾ ਰਿਹਾ ਕਿ ਇੱਥੇ ਕੁਝ ਪੋਲੀਟੀਕਲ ਪ੍ਰੈਸ਼ਰ ਹੈ। ਹੁਣ ਇਦੋਂ ਮੰਦਭਾਗੀ ਘਟਨਾ ਕੀ ਹੋ ਸਕਦੀ ਹੈ ਕਿ ਇੱਕ ਪਰਿਵਾਰ ਨੇ ਆਪਣਾ ਜੀਅ ਵੀ ਗਵਾ ਲਿਆ ਤੇ ਉਸ ਤੋਂ ਬਾਅਦ ਇਨਸਾਫ ਦੇ ਲਈ ਵੀ ਹਾਲੇ ਤੱਕ ਉਹਦੀ ਲਾਸ਼ ਨੂੰ ਰੱਖ ਕੇ ਬੈਠੇ ਹੈ। ਤੇ ਇਦੋਂ ਗਾਂਹ ਉਹਨਾਂ ਦੀ ਚੇਤਾਵਨੀ ਹੈ ਕਿ ਜੇਕਰ ਸਾਨੂੰ ਇਨਸਾਫ ਨਾ ਮਿਲਿਆ ਤਾਂ ਇਹ ਲਾਸ਼ ਜਿਹੜੀ ਹੈ ਅਸੀਂ ਸੜਕ ਤੇ ਵੀ ਰੱਖ ਕੇ ਬੈਠਾਂਗੇ ਤੇ SSP ਦਫ਼ਤਰ ਦੇ ਮੂਹਰੇ ਵੀ ਜਾਵਾਂਗੇ। ਤਾਂ ਇਹ ਪਰਿਵਾਰ ਦੇ ਨਾਲ ਅਜਿਹੀ ਘਟਨਾ ਮੌਕੇ ਕਵਰਿੰਗ ਕਰਨੀ ਉਦੋਂ ਹੀ ਪੈਂਦੀ ਹੈ ਜਦੋਂ ਪ੍ਰਸ਼ਾਸਨ ਬੇਕਾਰ ਹੋ ਜੇ, ਪ੍ਰਸ਼ਾਸਨ ਗੱਲ ਨਾ ਸੁਣੇ, ਪ੍ਰਸ਼ਾਸਨ ਸੁਣਵਾਈ ਨਾ ਕਰੇ, ਤਾਂ ਅਜਿਹੀਆਂ ਘਟਨਾਵਾਂ ਤੇ ਆ ਕੇ ਫਿਰ ਉਹਨਾਂ ਮਾਪਿਆਂ ਦੇ ਮੂਹਰੇ ਮੈਕ ਕਰਨਾ ਪੈਂਦਾ ਜਿਨ੍ਹਾਂ ਨੂੰ ਇਸ ਵਕਤ ਕੁਝ ਵੀ ਨਹੀਂ ਸੁੱਝ ਰਿਹਾ ਹੁੰਦਾ। ਪਰ ਪ੍ਰਸ਼ਾਸਨ ਦੀ ਇਹ ਸ਼ਰਮ ਦੀ ਗੱਲ ਹੈ ਕਿ ਹਾਲੇ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ, ਹਾਲੇ ਤੱਕ ਜਿਹੜੇ ਹੈ ਪ੍ਰਸ਼ਾਸਨ ਨੂੰ ਦੋਸ਼ੀਆਂ ਨੂੰ ਨਹੀਂ ਫੜ ਸਕਿਆ। ਇਹਨਾਂ ਨੂੰ ਜ਼ਰੂਰ ਕਹਿ ਰਿਹਾ ਕਿ ਸੰਸਕਾਰ ਕਰ ਦਿਓ, ਦਬਾਅ ਪਾਇਆ ਜਾ ਰਿਹਾ, ਪਰ ਜਿਹੜੀ ਮੰਗ ਹੈ ਇਹਨਾਂ ਦੀ ਕਿ ਸਾਡਾ ਘੱਟੋ ਘੱਟ ਜਿਹੜਾ ਸਾਡਾ ਪੁੱਤ ਤਾਂ ਗਿਆ, ਘੱਟੋ ਘੱਟ ਉਹਦੇ ਇਨਸਾਫ ਲਈ ਉਹਨਾਂ ਦੋਸ਼ੀਆਂ ਨੂੰ ਤਾਂ ਫੜ ਲਓ। ਤਾਂ ਪੂਰਾ ਪਿੰਡ, ਪੂਰਾ ਨਗਰ ਇਸ ਵਕਤ ਸੋਗ ਦੇ ਵਿੱਚ ਹੈ। ਪੂਰਾ ਨਗਰ ਕੀ, ਪੂਰਾ ਇਲਾਕਾ ਸੋਗ ਦੇ ਵਿੱਚ ਹੈ, ਜਿੱਥੇ ਇੱਥੇ ਵੀ ਇਹ ਗੱਲ ਪਤਾ ਲੱਗਦੀ ਹੈ, ਕਿਉਂਕਿ ਵਿਸ਼ਵਾਸਘਾਤ ਹੁੰਦਾ ਹੈ। ਇਦੋਂ ਵੱਡਾ ਵਿਸ਼ਵਾਸਘਾਤ ਕੀ ਹੋਵੇਗਾ ਕਿ ਇੱਕ ਪਤਨੀ ਆਪਣੇ ਪਤੀ ਦੀ ਇਸ ਤਰੀਕੇ ਨਾਲ ਹੱਤਿਆ ਕਰਵਾ ਦੇਵੇ ਜਾਂ ਕਰ ਦੇਵੇ ਰਲ ਕੇ ਉਹਨਾਂ ਨਾਲ। ਇਹ ਸਭ ਤੋਂ ਨੇੜੇ ਦਾ ਰਿਸ਼ਤਾ ਹੁੰਦਾ ਤੇ ਸਭ ਤੋਂ ਨੇੜੇ ਦੇ ਰਿਸ਼ਤੇ ਦੇ ਉੱਤੇ ਜਿਹੜੀ ਐਡੀ ਵੱਡੀ ਸੱਟ ਵੱਜਣੀ, ਜਿਹਦੇ ਨਾਲ ਹਰ ਇੱਕ ਉਹ ਮਨੁੱਖ ਦਾ ਦਿਲ ਪਸੀਜ ਜਾਂਦਾ ਜਿਹਦਾ ਵਾਕਈ ਇੱਕ ਅੰਦਰ ਮਨੁੱਖ ਵਾਲਾ ਦਿਲ ਰੱਖਦਾ। ਸੋ ਇਹ ਮੰਦਭਾਗੀ ਘਟਨਾ ਹੈ। ਇਸ ਵਕਤ ਅਸੀਂ 70 ਤੇ ਹਾਂ, 70 ਤੇ ਖੜ ਕੇ ਰਿਪੋਰਟਿੰਗ ਜੀ।
ਅੱਛਾ ਜੀ, ਇਹ ਭਾਵੇਂ 2 ਮਹੀਨੇ ਲਾਸ਼ ਸਾਡੀ ਪੇਰੀ ਮਿੱਟੀ ਆਉਣਾ, ਸਾਡੇ ਤਾਂ ਮਰ ਗਿਆ, ਮਿੱਟੀ ਆ, ਅਸੀਂ ਸੰਸਕਾਰ ਨਾ ਕਰਨ ਜਿੰਨੇ ਉਹ ਕਤਲ ਨੇ ਫੜ ਨਹੀਂ ਜਾਂਦੇ, ਸਾਰੇ ਕਤਲ ਫੜੇ ਨਹੀਂ ਜਾਂਦੇ, 4-5 ਜਿੰਨੇ ਵੀ ਆ, ਅਸੀਂ ਉਹਨਾਂ ਦਾ ਸੰਸਕਾਰ ਨਾ ਕਰਾਂਗੇ ਭਾਵੇਂ ਕੁਛ ਹੋ ਜੇ। ਰਿਸ਼ਤੇਦਾਰ ਸਾਰੇ ਭੈਣ ਭਰਾ ਪਿੰਡ ਦੇ ਕਿੰਨੇ ਧੰਨਵਾਦ, ਇਹਨਾਂ ਨੇ ਇੰਨੀ ਕੁਰਬਾਨੀ ਕੀਤੀ ਆ, ਸਾਡੇ ਸਾਥ ਦਿੱਤਾ, ਬਹੁਤ ਸ਼ੁਕਰੀਆ ਇਹਨਾਂ ਦਾ। ਹਾਂ, ਅਸੀਂ ਸਤਿਕਾਰ ਨਾ ਕਰਾਂਗੇ ਉਹਨਾਂ ਚਿਰ, ਕੁਛ ਹੋ ਜੇ, ਭਾਵੇਂ ਕੁਛ ਹੋ ਜੇ, ਮਰਨਾ ਪਵੇ ਭਾਵੇਂ।
ਮੁੰਡੇ ਦੋਸਤ ਇਹਦੇ ਬੈਠੇ ਸਾਰੇ ਸਾਈਡਾਂ ਤੇ ਆਏ, ਪਟਿਆਲੇ ਤੱਕ ਯੂਨੀਵਰਸਿਟੀ ਵਾਲੇ ਬੱਚੇ ਆਏ ਬੈਠੇ।
ਵੇਖੋ ਕਿੰਨੇ ਜਾਣੇ ਬੈਠੇ ਚਾਰੇ, ਬੱਚਿਆਂ ਨਾਲ ਗੱਲ ਕਰੋ, ਵੇਖੋ ਪੜੋ, ਸੁਣੋ ਗੱਲ ਇਹਨਾਂ ਦੀ ਵੀ, ਸੁਣੋ ਨਹੀਂ ਗੱਲ ਵੀ ਸੁਣੋ ਬੱਚਿਆਂ ਦੀ ਵੀ। ਇੰਨਾ ਸਿਆਣਾ ਮੁੰਡਾ ਨਸ਼ੇ ਰਹਿਤ ਸਾਡੇ ਨਾ ਕਿਤੇ ਲੰਘਣਾ ਬਾਲ ਕੇ ਮੂੰਹ ਤਾਂ ਚੁੱਕ ਲੇ, ਮੂੰਹ ਨਹੀਂ ਚੁੱਕਦੇ ਤਾਂ ਵੀ ਕੁੜੀਆਂ ਵਰਗਾ। ਉਹ ਜਨਾਨੀ ਨੇ ਸਾਡਾ ਪੁੱਤਰ ਹੀ ਗਵਾਤਾ, ਸਾਡਾ ਖਾਨਦਾਨ ਹੀ ਖਤਮ ਕਰਤਾ ਉਹਨੇ। ਇੰਨੀ ਚੰਟ ਜਨਾਨੀ ਸੀਗੀ, ਕੀ ਤੁਹਾਨੂੰ ਦੱਸੀਏ।